ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jagdeep diary farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਫੇਰ ਫਾਰਮ ਤੇ ਪਹੁੰਚ ਚੁੱਕੇ ਹਾਂ ਤੇ ਆਪਣੇ ਕੋਲ ਪੰਜ ਝੋਟੀਆਂ ਜਿਹੜੀਆਂ ਨੇ ਬਿਲਕੁਲ ਟੌਪ ਕਲਾਸ ਆਈਆਂ ਨੇ ਆਪਣੇ ਕੋਲ ਸੂਈਆਂ ਸਵਾਈਆਂ, ਤੇ ਦਿਖਾ ਲਓ ਇੱਕ ਵਾਰੀ। ਇੱਕ ਤੇ ਬਿਲਕੁਲ ਤਾਜ਼ੀ ਸੂਈ ਹੈ ਤੇ ਬਾਕੀ ਜਿਹੜੀਆਂ ਤੇ ਬਾਕੀ ਜਗਦੀਪ ਭਾਜੀ ਨੇ ਆਪਣੇ ਆ ਰਹੇ ਨੇ ਤੇ ਬਾਕੀ ਮਿਲਾਉਂਦੇ ਆ ਉਹਨਾਂ ਨਾਲ, ਕਰਦੇ ਆ ਗੱਲਬਾਤ। ਤੇ ਤੇ ਆਪਣੇ ਭਾਜੀ ਨਹੀਂ ਆ ਰਹੇ ਨੇ ਜਗਦੀਪ ਭਾਜੀ, ਤੇ ਕਰਦੇ ਆ ਉਹਨਾਂ ਨਾਲ ਗੱਲਬਾਤ ਤੇ ਲੈਂਦੇ ਆ ਡਿਟੇਲ ਉਹਨਾਂ ਕੋਲ ਕੱਲੀ ਕੱਲੀ ਵੀ ਕੀ ਦੁੱਧ ਦਾ ਰਿਕਾਰਡ ਹੈ। ਸਤਿ ਸ਼੍ਰੀ ਅਕਾਲ ਭਾਈ ਜੀ।
ਹੋਰ ਵੀ ਜੀ, ਅਸੀਂ ਆ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਜੀ? ਹਾਂਜੀ।
ਬਾਕੀ ਸਭ ਤੋਂ Jagdeep diary farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀ ਪਿਆਰ ਬਖਸ਼ਿਆ।
ਹਾਂਜੀ ਬਾਈ।
ਤੇ ਬਾਕੀ ਗੱਲ ਕਰੀਏ ਵੀ ਆ ਦੋ ਚਾਰ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਬਣੀ ਰਹਿੰਦੀਆਂ ਤੇ ਮਾਲ ਬਣਾਉਂਦਾ ਹੀ ਵਿਕ ਜਾਂਦਾ ਰਿਹਾ ਦਿੰਦੀਆਂ।
ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਦੋ ਗੱਡੀਆਂ ਆਪਾਂ ਇਹ ਬਾਜ਼ਾਰ ਨੂੰ ਤੁਹਾਡੇ ਸਾਹਮਣੇ ਮੰਨ ਲਾ ਵੀ ਗਾਵਾਂ ਭਰ ਗਾਵਾਂ ਭਰਾਈਆਂ, ਜਿਹੜੀ ਗੱਲ ਕਰਨ ਵਾਲੀ ਆ।
ਗਾਵਾਂ ਭਰਾਈਆਂ ਨੇ। ਹਾਂਜੀ। ਤੇ ਬਾਕੀ ਵੀਰ ਜੀ ਆਪਣੇ ਕੋਲ ਝੋਟੀਆਂ ਜਿਹੜੀਆਂ ਆਪਣੇ ਕੋਲ ਪੰਜ ਝੋਟੀਆਂ ਆਈਆਂ ਨੇ, ਬਾਕੀ ਐ ਬਿਲਕੁਲ ਸੂਈਆਂ ਤਾਜ਼ੀਆਂ ਨੇ।
ਤੇ
ਇੱਕ ਤੇ ਬਿਲਕੁਲ ਹੁਣੇ ਬੱਚਾ ਦਿੱਤਾ ਉਹਨੇ।
ਹਾਂ, ਇੱਕ ਤੇ ਹਰੀ ਜੇਰ ਝੋਟੀ ਨੇ ਪਾਉਣੀ ਹੈ ਝੋਟੀ ਆ।
ਹਾਂਜੀ ਭਾਈ।
ਤੇ ਇਹ ਇੱਕ ਝੋਟੀ ਕੋ ਸਾਡੇ ਕੋਲ ਅੱਜ ਦੀ ਘੜੀ ਤੇ ਸਤਾਰਾਂ ਕਿਲੋ ਦੁੱਧ ਤਿਆਰ ਹੈ, ਇੱਕ ਜੋ ਕੰਡੇ ਵਾਲਾ ਦੁੱਧ ਅਠਾਰਾਂ ਕਿਲੋ ਤਿਆਰ ਹੈ ਜੀ।
ਅੱਛਾ, ਮੈਂ ਸਤਾਰਾਂ ਅਠਾਰਾਂ ਕਿਲੋ ਬਿਲਕੁਲ ਕੰਡੇ ਤੇ ਚੜ੍ਹਦਾ।
ਹਾਂ, ਇੱਕ ਝੋਟੀ ਇਹ ਪਹਿਲੇ ਤੋਂ ਦੂਜੀ ਜਾਂ ਬਾਰਾਂ ਤੋਂ।
ਤੇ ਆਜੋ ਭਾਈ, ਆਪਾਂ ਉੱਧਰੋਂ ਚਾਲੂ ਕਰਦੇ ਆ।
ਹਾਂਜੀ ਜੀ।
ਤੇ ਇੱਕ ਸਾਰੇ ਕੈਮਰਾਮੈਨ ਵੀ ਦਿਖਾ ਦਿਓ ਕਿ ਝੋਟੀਆਂ ਜਿਹੜੀਆਂ ਬਿਲਕੁਲ ਆਹ ਤਾਜ਼ੀ ਸੂਈ ਆ ਤੇ ਅਰੇ ਜੇਰ ਪਾਉਣੀ ਹੈ ਝੋਟੀ ਨੇ।
ਹਾਂਜੀ ਜੀ।
ਤੇ ਜੇ ਆਪਾਂ ਜਗਦੀਪ ਜੀ ਇਹ ਝੋਟੀ ਦੀ ਗੱਲ ਕਰਦੇ ਆ।
ਇਹ ਭਾਈ ਝੋਟੀ ਕੋ ਅੱਜ ਦੀ ਗੱਲ ਕਰੀਏ ਆਪਾਂ, ਵੇਖੋ ਰਾਤ ਦੇ ਸਫ਼ਰ ਚ ਆਈਏ, ਦੁੱਧ ਵੀਹ ਕਿਲੋ ਵੀ ਹੋ ਸਕਦਾ, ਪਰ ਅੱਜ ਦੀ ਘੜੀ ਵਿੱਚ ਦੁੱਧ ਆਪਾਂ ਜਿਹੜੇ ਕੰਡੇ ਵਾਲੀ ਕਿਸੇ ਨੇ ਚੋਣਾ ਹੋਵੇ ਦੁੱਧ, ਅੱਜ ਦੀ ਘੜੀ 'ਚ ਅਠਾਰਾਂ ਕਿਲੋ ਦੁੱਧ ਹੀ ਮਿਲ ਕੇ ਜਿਹੜਾ ਮਰਜ਼ੀ ਕੋਈ ਕਰਾ ਸਕਦਾ, ਨੈਟ ਕਰਾ ਸਕਦਾ।
ਹਾਂਜੀ। ਹਾਂਜੀ ਬਾਈ ਜੀ। ਹਾਂਜੀ, ਬਿਲਕੁਲ ਨੈਟ।
ਸਾਢੇ ਤਿੰਨ ਕਿਲੋ ਦੀ ਅਗਾੜੀ ਕੋਈ ਝੋਟੀ ਹੋ ਸਕਦੀ ਹੈ ਦੀਆਂ।
ਦੇਖੋ ਜੀ, ਅਠਾਰਾਂ ਕਿਲੋ ਨੈਟ ਤਿਆਰ ਆ। ਬਾਕੀ ਅੱਡ ਉੱਡ ਦੀ ਕੁਆਲਿਟੀ ਮੇਰਾ ਵੀ ਦਿਖਾ ਦੇ।
ਬਾਕੀ ਦੁੱਧ ਦੁੱਧ ਵੀਹ ਪਲੱਸ ਹੋ ਸਕਦਾ ਵੀਰੇ, ਵੀਹ ਕਿਲੋ ਕੰਡੇ ਨਾਲ ਤੇ ਮਿਣ ਕੇ ਲਿਆ ਹਰਿਆਣੇ ਦੇ ਵਿੱਚ।
ਤੇ
ਬਾਕੀ ਇਹਨਾਂ ਦੇ ਸਫ਼ਰ ਦੇ ਵਿੱਚ ਜਦੋਂ ਆਉਂਦਾ ਪਸ਼ੂ ਤੇ ਦੋ ਕਿਲੋ ਭਾਈ ਧੱਕੇ ਨਾਲ ਮਤਲਬ ਫਰਕ ਪੈ ਜਾਂਦਾ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ। ਤੇ ਜੇ ਬਾਕੀ ਗੱਲ ਆਪਾਂ ਥਣ ਦੀ ਕਰਦੇ ਆ, ਥਣ ਦੀ ਕੁਆਲਿਟੀ ਮੈਂ ਵੀ ਦਿਖਾ ਦਿਆ ਕਰੀ।
ਹਾਂਜੀ
ਬਿਲਕੁਲ ਨੋਕਲਾ ਥਣ ਆ ਗਿਆ ਵਾ ਤੇ ਬਿਲਕੁਲ ਨੋਕਲਾ ਥਣ, ਮੋਟਾ ਮੋਟਾ ਚਵਾ।
ਹਾਂਜੀ।
ਤੇ ਬੱਚਾ ਕੀ ਆ ਗਿਆ ਬਾਈ ਜੀ ਮਗਰ?
ਮਗਰ ਵੀ ਵੀਰ ਕੱਟੀ ਆ, ਜਿਹੜੀ ਗੱਲ ਕਰਨ ਵਾਲੀ ਆ, ਜਿਹੜੀ ਗੱਲ ਕਰਨ ਵਾਲੀ ਆ।
ਕੱਟੀ। ਕੱਟੀ ਦੇਖੋ ਜੀ, ਸਪੈਸ਼ਲ ਆ ਗਈ ਆ ਬਾਈ।
ਹਾਂਜੀ ਹਾਂਜੀ।
ਇਹਨੇ ਕੱਟੀ ਦਾ ਜਿਹੜਾ ਸੀਮਨ ਲੱਗਾ ਸਪੈਸ਼ਲ ਲੱਗਾ ਇਹਨੂੰ।
ਬਾਕੀ ਨਾ ਵੀਰੇ ਜਿਹੜੀ ਵੀ ਮੈਂ ਆਪਾਂ ਲੈਨੇ ਆ ਵੱਡੀ ਵਧੀਆ, ਮੰਨ ਵੀ ਆਪਣੇ ਤੋਂ ਸਿਰ ਕੱਢਵੀਂ ਮੈਂ ਲਈ ਦੀ, ਜਿਹੜੀ ਗੱਲ ਕਰਨ ਵਾਲੀ ਐ ਵੀਰ ਜੀ, ਜੈਡ ਬਲੈਕ ਸਿਰ ਤੋਂ ਰੱਖ ਕੇ ਜਾਮ ਨੂੰ ਜਾਮ ਨੂੰ ਵਰਗੀ ਮੈਂ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਹਾਂਜੀ, ਇੱਕ ਦੀ ਮੈਂ ਦਿਖਾ ਦਿਆਂ, ਬਿਲਕੁਲ ਜੈਡ ਬਲੈਕ ਆ। ਆ ਦਿਖਾ ਦੇ। ਹਾਂ, ਬਾਕੀ ਜੇ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰੀਏ ਤੇ ਬਿਲਕੁਲ ਓਕੇ ਰਿਪੋਰਟ ਆ।
ਬਾਕੀ ਬਾਕੀ ਵੀਰੇ ਸਭ ਤੋਂ ਖਾਸ ਤਾਂ ਅਸੀਂ ਉਦੋਂ ਦੱਬ ਵਾਲੀ ਗਾਵਾਂ ਭਰਨ ਗਏ ਸੀ ਜਿੱਦਣ ਦੱਬ ਵਾਲੀਆਂ ਉਦੋਂ ਗਾਵਾਂ ਲਈਆਂ ਆਪਾਂ, ਘੱਟੋ ਘੱਟ ਵੀ ਉਦੋਂ ਆਪਾਂ ਅੱਠ ਦਸ ਗਾਵਾਂ ਲਈਆਂ, ਤੇ ਉੱਥੇ ਕਈ ਬੰਦੇ ਇਹੋ ਜਿਹੇ ਸੁਣ ਵੇਖੇ ਵੀਰੇ ਦੱਸ ਨਹੀਂ, ਉੱਥੇ ਪਤਾ ਲੱਗਦਾ ਵੀ ਜਣਾ ਖਣਾ ਵੀ ਕਹਿ ਦਿੰਦਾ ਮੈਂ ਹਰਿਆਣੇ ਤੋਂ, ਇਹ ਪਚਾਨਵੇਂ ਦੀ, ਇਹ ਨੱਬੇ ਦੀ ਹਰਿਆਣੇ ਵਾਲੇ ਸਭ ਮਾਲ ਲੈਂਦੇ।
ਹਾਂਜੀ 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 ਹਾਂਜੀ।
ਮੈਂ ਮੈਂ ਤੇ ਵੀਰੂ ਭਾਈ ਨੂੰ ਕਿਹਾ ਮੈਂ ਇਹਨਾਂ ਦੀ ਬਣਾ ਵੀਡੀਓ ਦੀਆਂ, ਸਭ ਪਤਾ ਲੱਗ ਗਿਆ ਵੀ ਇਹ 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 ਜਿਹੜੀਆਂ ਇਹ ਜਿਹੜੀਆਂ ਬਾਈ ਇਹ ਇਹ ਸਾਡੀ ਨਹੀਂ, ਕੋਈ ਕਹਿ ਦੇ ਕੋਈ ਮੰਡੀ ਦੀ ਨਹੀਂ ਹੋਵੇ।
ਉਹ ਮੈਂ ਆ ਚਲੋ ਬਣਾ ਕੇ ਦਾ ਤੇ ਹਰਿਆਣਾ ਕਹਿੰਦੇ ਨੇ, ਪਤਾ ਨਹੀਂ ਕਿਹੜੇ ਜ਼ਿਲ੍ਹੇ ਦਾ ਨਾਂ ਲੈ ਛੱਡਦੇ ਨੇ।
ਮੈਂ ਨਾ ਮੈਂ ਨਾ ਇੱਕ ਜ਼ਿਲ੍ਹਾ ਨਹੀਂ ਦੱਸਦੇ ਭਾਜੀ, ਉਹ ਟਾਈਮ ਤੇ ਤਿੰਨ ਚਾਰ ਜ਼ਿਲ੍ਹੇ ਗਿਣ ਕੇ ਦੱਸ ਦਿੰਦੇ ਆ।
ਹਾਂਜੀ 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 ਬਾਈ ਜੀ।
ਇੱਕ ਭਾਜੀ ਇੱਧਰ ਹਿਸਾਰ, ਮੁਕਤਸਰ, ਇੱਧਰ ਸਾਰੇ ਗਿਣ ਦਿੰਦੇ ਇਲਾਕੇ ਵੀ ਫਲਾਣੇ ਇਲਾਕੇ ਤੋਂ ਆਈ ਮੈਂ।
ਹਾਂਜੀ ਹਾਂਜੀ ਹਾਂਜੀ। ਫਲਾਣੇ ਇਲਾਕੇ ਦੇ
ਜਿਹੜੀ ਹਰਿਆਣੇ ਦੀ ਮਹੀਂ ਨਾ ਸੌ ਕੋਲ ਤੇ ਬੰਦਾ ਭਾਈ ਵੱਖਰੀ ਵੇਖ ਤੂੰ ਹਰਿਆਣੇ ਦੀ ਮੈਂ ਕਿੱਥੇ ਬੱਚੀ ਜਿਹੜੀ ਗੱਲ ਕਰਨ ਵਾਲੀ ਹੈ।
ਇੱਧਰ ਕਹਿੰਦੇ ਨੇ ਹਰਿਆਣਾ ਆ ਦੇਖ ਸਕਦੇ ਜੋ, ਬਾਕੀ ਆਰਡਰ ਦੇਖ ਸਕਦੇ ਜੋ ਤੁਸੀਂ, ਤੇ ਕੋਈ ਮੰਡੀ ਦਾ ਬਾਜ਼ਾਰ ਨਹੀਂ ਇਹਨੂੰ ਦੇਖ ਸਕਦੇ ਜੋ।
ਤੇ ਹਾਂਜੀ ਹਾਂਜੀ
ਤੇ ਉੱਥੇ ਤੁਹਾਨੂੰ ਪਤਾ ਮੰਡੀਆਂ ਦੇ ਵਿੱਚ ਤਾਂ ਤਿੰਨ ਤਿੰਨ ਦੁਪਹਿਰੇ ਛੱਡੀਆਂ ਹੁੰਦੀਆਂ ਨੇ।
ਮੈਂ ਨਾ ਬਾਈ ਉੱਥੇ ਆਪ ਲੈਂਦੇ ਵੇਖੇ ਨਿੱਕੀ ਨਿੱਕੀਆਂ ਕੱਟੀਆਂ ਜਿਹੜੀਆਂ ਨੱਬੇ ਪਚਾਨਵੇਂ ਦੀਆਂ ਲੈਂਦੇ ਵੇਖੇ, ਤੇ ਅਗਲੇ ਦਿਨ ਵੀਡੀਓ ਪਾ ਦਿੰਦੇ ਆ ਜੀ ਇਹ ਬਈ ਹਰਿਆਣੇ ਦਾ ਮਾਲ ਆ ਗਿਆ ਜੀ, ਜਿਹੜੀ ਗੱਲ ਕਰਨਾ।
ਤੇ ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆਪਾਂ ਇੱਕ ਜ਼ਰੂਰ ਗੱਲ ਕਰਾਂਗੇ, ਆਪਾਂ ਚਲੋ ਮੰਡੀ ਦੇ ਵਿੱਚ ਉਦੋਂ ਦੱਬ ਵਾਲੀ ਆਪਾਂ ਗਾਵਾਂ ਲੈਣੀਆਂ ਸੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਗਾਵਾਂ ਚਲੋ ਉਥੋਂ ਗੱਡੀ ਭਰਾਉਣੀ ਸੀਗੀ ਬਾਈ ਨੂੰ, ਉਥੋਂ ਗਾਵਾਂ ਲਈਆਂ। ਤੇ ਬਾਕੀ ਜਿਹੜੇ ਬਾਈ ਕਾਫੀ ਉੱਥੇ ਫਿਰਦੇ ਸੀ, ਵੀਡੀਓ ਦੇ ਵਿੱਚ ਕਹਿੰਦੇ ਨੇ ਹਰਿਆਣੇ ਤੋਂ ਆਈਆਂ ਸੀ।
ਹਾਂਜੀ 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 ਹਾਂਜੀ
ਬਾਕੀ ਹਰਿਆਣਾ ਜਿਹੜੀ ਚੀਜ਼ ਆ ਆਹ ਵਾ ਵੀਰ ਜੀ, ਦੇਖੋ ਜੀ, ਬਿਲਕੁਲ ਜੈਡ ਬਲੈਕ।
ਸੌ ਉੱਥੇ ਬੰਨੋ ਭਾਈ, ਹਰਿਆਣੇ ਵਾਲੀ ਮੈਂ ਜਿਹੜੀ ਅਲੱਗ ਦੇਖੂਗੀ ਹਰਿਆਣੇ, ਹਰਿਆਣਾ ਕਿੱਥੇ ਖੜਾ, ਜਿਹੜੀ ਗੱਲ ਕਰਨ ਵਾਲੀ।
ਤੇ ਬਾਕੀ ਜੇ ਗੱਲ ਕਰ ਲਈਏ ਇਹਦੀ ਬਰੀਕੀ ਦੀ ਗੱਲ ਕਰ ਲਈਏ ਤੇ ਬਰੀਕੀ ਬਿਲਕੁਲ ਐ ਕਾਈ ਵਰਗੀ ਆ।
ਹਾਂਜੀ ਹਾਂਜੀ
ਤੇ ਬਾਕੀ ਇੱਕ ਵਾਰੀ ਖੋਲ ਕੇ ਤੋੜ ਦਿੰਦੇ ਆ, ਤੋੜ ਦੇ ਬਾਈ ਇਹਨੂੰ।
ਖੋਲੋ ਭਾਈ। ਭਾਈ ਜਿੰਨੇ ਮੰਨ ਲਾ ਜਿਹੜੀ ਮੇਨ ਹਰਿਆਣੇ ਦੀ ਨਾ ਭਾਈ, ਜਿਹੜੀ ਗੱਲ ਕਰਨ ਵਾਲੀ ਆ, ਇਹਦੀ ਸਟਾਰਟਿੰਗ ਜਿਹੜੀ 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 ਦਸ ਗਿਆਰਾਂ ਕਿਲੋ ਬੁੱਲ ਤੋਂ ਚੱਲ ਪੈਂਦੀ, ਜਿਹੜੀ ਗੱਲ ਕਰਨ ਵਾਲੀ ਹਾਂਜੀ ਜੀ
ਹਾਂਜੀ ਬਾਈ ਜੀ, ਚੱਲ ਪੈਂਦੀ, ਚੱਲ ਪੈਂਦੀ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਜਿਹੜੀ ਕੱਟੀ ਮਗਰ ਸਪੈਸ਼ਲ ਹੈ ਬਾਈ ਜੀ।
ਹਾਂਜੀ ਜੀ। ਬਾਕੀ ਇਹਨਾਂ ਵੀ ਜਿੰਨੇ ਵੀ ਆਪਣੇ ਕੋਲ ਪਸ਼ੂ ਪਰਮਾਤਮਾ ਦੀ ਮਿਹਰ ਮਿਹਰ ਨਾਲ ਟੌਪ ਕਲਾਸ ਦੀ ਬਈ ਲੈ ਕੇ ਆਈਦੇ, ਜਿਹੜੀ ਗੱਲ ਕਰਨ ਵਾਲੀ ਆ।
ਤੇ ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਭਾਅ ਵੀ ਆਪਣਾ ਜਾਇਜ਼ ਰੇਟ ਹੋਊਗਾ, ਜਿਹੜੀ ਗੱਲ ਕਰਨ ਵਾਲੀ ਆ।
ਤੇ ਮੁੱਲ ਫਿਰ ਬਾਈ ਜੀ ਬਿਲਕੁਲ ਜਾਇਜ਼ ਹੀ ਆ ਨਾ?
ਮੁੱਲ ਵੀਰੇ ਜਾਇਜ਼ ਹੀ ਪਾਵਾਂਗੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ। ਜੇ ਦਸ ਵੀਹ ਹਜ਼ਾਰ ਅੱਗੇ ਨੂੰ ਬਾਜ਼ਾਰ ਡਾਊਨ ਹੈ ਨਾ, ਤੇ ਡਾਊਨ ਵਾਲਾ ਹੀ ਰੇਟ ਪਾਵਾਂਗੇ, ਜਿਹੜੀ ਗੱਲ ਕਰਨ ਵਾਲੀ ਹੈ ਵੀਰੇ।
ਹਾਂਜੀ, ਬਿਲਕੁਲ ਡਾਊਨ ਵਾਲਾ ਜੀ।
ਹਾਂਜੀ ਹਾਂਜੀ
ਵੇਖੋ ਜੀ, ਬਾਈ ਹੋਰਾਂ ਗੱਲ ਕਹਿਤੀ ਆ ਵੀ ਜੇ ਬਾਜ਼ਾਰ ਮੰਦਾ ਵਾ ਤੇ ਮੰਦੇ ਵਾਲਾ ਰੇਟ ਚੱਲੂਗਾ।
ਮੈਂ ਮੰਦੇ ਵਾਲਾ ਪਾਵਾਂਗੇ ਬਈ ਰੇਟ, ਜਿਹੜੀ ਗੱਲ ਕਰਨ ਵਾਲੀ ਆ। ਤੇ ਜੇ ਤੇਜ਼ੀ ਵਾਲਾ ਫਿਰ ਤੇਜ਼ੀ ਨਾਲ ਪਾ ਲਾਂਗੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਹਾਂਜੀ ਹਾਂਜੀ ਹਾਂਜੀ। ਤੇਜ਼ੀ ਵਾਲਾ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਹਾਂਜੀ ਹਾਂਜੀ ਤੇ ਚਲੋ ਹੁਣ ਸਾਰਿਆਂ ਨੂੰ ਪਤਾ ਵੀ ਥੋੜਾ ਜਿਹਾ ਬਾਜ਼ਾਰ ਬਾਈ ਹਾਲੀ ਥੋੜਾ ਮੈਂ ਦਾ ਥੋੜਾ ਨਰਮ ਹੈ, ਦਸ ਵੀਹ ਹਜ਼ਾਰ ਦਾ ਫਰਕ ਹੈ।
ਨਾ ਨਾ, ਹਾਂ ਹਾਂਜੀ ਹਾਂਜੀ।
ਬਾਕੀ ਚੰਗੀ ਮੈਂ ਦਾ ਬਾਰਾਂ ਮਹੀਨੇ ਬਾਈ ਮੁੱਲ ਨਹੀਂ ਘਟਦਾ, ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਜਿਹੜੀ ਜੀ ਗੱਲ ਆ,
ਚਲੋ ਫੇਰ ਵੀ ਫੇਰ ਵੀ ਦਸ ਪੰਦਰਾਂ ਹਜ਼ਾਰ ਦਾ, ਵੀਹ ਹਜ਼ਾਰ ਦਾ ਫਰਕ ਹੈ ਬਾਜ਼ਾਰ ਨਾਲ, ਜਿਹੜੀ ਗੱਲ ਕਰਨ।
ਹਾਂਜੀ ਹਾਂਜੀ, ਆ ਖੋਲ ਕੇ ਤੋੜ ਦਿੰਦੇ ਆ। ਤੇ ਮੇਰਾ ਵੀ ਇੱਕ ਵਾਰੀ ਐ ਮੇਰਾ ਵੀ ਦਿਖਾ ਦੀ ਇਹਦਾ ਤੋਰਾ ਤਾਰਾ ਦਿਖਾ ਦੀ। ਬਾਕੀ ਪਿੱਠ ਪੁੜੇ ਦੀ ਜੇ ਗੱਲ ਕਰ ਲਈਏ ਤੇ ਪਿੱਠ ਪੁੜੇ ਦੀ ਗੱਲ ਕਰ ਲਈਏ, ਪਿੱਠ ਪੁੜਾ ਵੀ ਬਿਲਕੁਲ ਓਕੇ ਪੂਰੇ ਚਲੋ ਕਹਿੰਦੇ।
ਇੱਥੇ ਕੈਮਰਾ ਘੁਮਾਇਓ ਵੀਰ ਦੇ ਥੱਲੇ ਰੱਖ।
ਬਾਕੀ ਥਣ ਦੀ ਕੁਆਲਿਟੀ ਬਿਲਕੁਲ ਦੋ ਵਾਲਾ ਥਣ ਆ। ਤੇ ਬਾਕੀ ਕੁਆਪ ਮਾਲ ਦੀ ਬਿਲਕੁਲ ਗਾਰੰਟੀ ਹੋਏਗੀ ਇਹਦੀ।
ਬਾਕੀ ਏਡੇ ਵੀਰੇ ਸ਼ੇਰ ਜਿਹੜੀ ਝੋਟੀ ਕੱਢਣੀ ਨਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ, ਹਰਿਆਣੇ ਚੋਂ ਕੱਢਣੀ ਵੀਰੇ, ਉਦਾਂ ਹੀ ਪਤਾ ਲੱਗ ਜਾਂਦਾ ਵੀ ਕਿੱਥੇ ਤੂੰ ਖੜੀ ਆ ਹਰਿਆਣੇ ਵਾਲੀ ਹੈ, ਜਿਹੜੀ ਜਿਹੜੀ ਗੱਲ ਕਰਨ ਵਾਲੀ ਤੁਸੀਂ ਆ।
ਹਾਂਜੀ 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 ਬਾਈ ਜੀ। ਹਾਂਜੀ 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 ਹਾਂਜੀ।
ਤੇ
ਦੇਖੋ ਜੀ, ਥਣ ਦੀ ਕੁਆਲਿਟੀ ਦੇਖ ਸਕਦੇ ਜੋ, ਬਿਲਕੁਲ ਐ ਕੋਨੇ ਕੋਨੇ ਤੇ ਥਣ ਲੱਗਾ ਵਾ, ਬਿਲਕੁਲ ਚਵਾ ਫਮਾ ਦੀ ਬਿਲਕੁਲ ਓਕੇ ਹੋ ਗਈ, ਗਰੰਟੀ ਹੋ ਗਈ ਅਗਲੇ ਦੇ ਘਰ ਦੀ। ਤੇ ਬਾਕੀ ਜੇ ਜਗਦੀਪ ਵੀ ਆਪਾਂ ਗੱਲ ਕਰਦੇ ਹਾਂ, ਬਾਕੀ ਵੇਖੋ ਜੇ ਕੋਈ ਆਨਲਾਈਨ ਕੋਈ ਵੀਰ ਭਰਾ ਆਪਣੇ ਕੋਈ ਝੋਟੀ ਖਰੀਦਦਾ ਵਾ, ਤੇ ਬਾਕੀ ਥਾਂ ਥਾਂ ਦੀ ਬਿਲਕੁਲ ਗਰੰਟੀ ਓਕੇ।
ਹਾਂਜੀ ਮੈਂ ਨਾ ਫੁੱਲ ਗਰੰਟੀ ਵੀਰੇ ਥਣਾ ਥਣਾ ਦੀ ਐ। ਮੈਂ ਨਾ ਗਾੜੀ ਦੀ ਵੀ ਤਿੰਨ ਕਿਲੋ ਹੋਊਗੀ, ਦੁੱਧ ਵੀਹ ਕਿਲੋ ਹੋਊਗਾ, ਪਰ ਅੱਜ ਦੀ ਘੜੀ ਦੇ ਵਿੱਚ ਦੁੱਧ ਅਠਾਰਾਂ ਕਿਲੋ ਦੱਸ ਨੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ ਤੈਨੂੰ ਅਠਾਰਾਂ ਕਿਲੋ ਦੱਸ ਰਹੇ ਵੀਰੇ ਤੈਨੂੰ।
ਹਾਂਜੀ, ਅੱਜ ਦੀ ਘੜੀ ਦੇ ਅਠਾਰਾਂ ਕਿਲੋ ਦੁੱਧ ਆ। ਬਾਕੀ ਚਮਕ ਚਮਕ ਕੇ ਦਿਖਾ ਦੇ ਝੋਟੀ ਚਮਕ ਬਿਲਕੁਲ।
ਬਾਕੀ ਗੱਲ ਕਰੀਏ ਕੀਮਤ ਦੀ, ਇਹਦੇ ਨਾਲ ਦੀ ਝੋਟੀਆਂ ਮੇਰੇ ਤਿੰਨ ਲੱਖ ਦੀ ਵੇਚਦੇ ਰਹੇ, ਸਾਢੇ ਤਿੰਨ ਲੱਖ ਦੀ ਵੇਚਦੇ ਰਹੇ ਆ, ਆਮ ਤੇ ਦੋ ਸੱਤਰ ਅੱਸੀ ਦੀ ਆਪਾਂ ਵੇਚਦੇ ਰਹੇ ਆ।
ਹਾਂਜੀ ਹਾਂਜੀ। ਤੇ ਅੱਜ ਕਿੰਨੇ ਦੇਣੀ ਬਾਈ ਜੀ?
ਤੇ ਅੱਜ ਨਹੀਂ ਵੀਰੇ, ਅੱਜ ਦੇ ਬਾਜ਼ਾਰ ਜੇ ਸਾਨੂੰ ਪਿਛਲੇ ਘਰੋਂ ਮੰਦੀ ਮਿਲੀ, ਮੰਦੇ ਵਾਲਾ ਰੇਟ ਦਵਾਂਗੇ, ਮੰਦੇ ਵਾਲਾ।
ਮੰਨਦਾ ਜੀ
ਇਹ ਦੋ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦਵਾਂਗੇ ਜੀ, ਦੋ ਲੱਖ ਪੰਦਰਾਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਦੋ ਪੰਦਰਾਂ ਦੀ। ਲੋ ਜੀ, ਦੋ ਲੱਖ ਪੰਦਰਾਂ ਹਜ਼ਾਰ ਦੀ ਆ ਗਈ ਵੀਹ ਕਿਲੋ ਵਾਲੀ।
ਬਾਜ਼ਾਰ ਮੰਦੇ ਦੇ ਪੰਦਰਾਂ ਹਜ਼ਾਰ ਦੀ ਵੀਹ ਕਿਲੋ ਵਾਲੀ ਝੋਟੀ ਮਿਲੇਗੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਤੈਨੂੰ।
ਕੋਈ ਛੋਟ ਜਪਾ
ਛੋੜ ਜੇ ਭਾਈ ਦੋ ਹਜ਼ਾਰ ਦਾ ਬਾਈ ਕਰ ਦਾਂਗੇ
ਕੀ ਗੱਲ ਇਸ ਲਈ ਅੱਜ ਦੋ ਹਜ਼ਾਰ ਤੇ ਮਾਨ ਕਰਨਾ?
ਚਲੋ ਕਰ ਦਾਂਗੇ ਫਿਰ ਦੋ ਦੋ ਲੱਖ ਦਸ ਹਜ਼ਾਰ ਦੀ ਦੇ ਦਾਂਗੇ ਜਿਹੜੀ ਗੱਲ।
ਦੋ ਲੱਖ ਦਸ ਹਜ਼ਾਰ ਦੀ, ਪੰਜ ਹਜ਼ਾਰ ਰੁਪਇਆ ਛੂਟ ਜੀ।
ਦੋ ਲੱਖ ਦਸ ਹਜ਼ਾਰ ਦੀ ਵੀਹ ਕਿਲੋ ਵਾਲੀ ਝੋਟੀ ਦੇ ਦਾਂਗੇ ਭਾਈ।
ਆ ਨਿਸ਼ਾਨੀ ਵੇਖ ਝੋਟੀ ਵੀਰ ਜੀ, ਦੇਖੋ
ਬਾਕੀ ਕੰਡੇ ਨਾਲ ਜਿਹੜਾ ਮਰਜ਼ੀ ਸਾਡੇ ਕੋਲ ਅਠਾਰਾਂ ਕਿਲੋ ਦੁੱਧ ਦੀ ਅੱਜ ਮਿਲ ਕੇ ਕਰਾ ਸਕਦਾ ਸਾਡੀ ਝੋਟੀ ਜਿਹੜੀ ਗੱਲ।
ਅਠਾਰਾਂ ਕਿਲੋ ਬਿਲਕੁਲ ਨੈਟ ਤਿਆਰ ਆ ਤੇ ਦੋ ਕੱਟੀ ਸਪੈਸ਼ਲ ਮਗਰ ਦੋ ਲੱਖ ਦਸ ਹਜ਼ਾਰ ਦੀ ਵੀਹ ਕਿਲੋ ਵਾਲੀ।
ਹਾਂਜੀ ਹਾਂਜੀ, ਤੇ ਕੱਟੀ ਮਗਰ ਆ ਜਿਹੜੀ ਗੱਲ ਕਰਨ ਵਾਲੀ ਆ। ਹਾਂਜੀ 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 ਹਾਂਜੀ।
ਅੱਜ ਛੋਟਾਂ ਖੁੱਲੀਆਂ ਨੇ।
ਆਹ ਝੋਟੀ ਹੁਣੇ ਸੂਈ ਭਾਜੀ, ਜੇਰ ਪਾਉਣੀ ਕੱਟੀ ਨੇ, ਹਾਲੇ ਦਸ ਕੁ ਮਿੰਟ ਹੀ ਹੋਇਆ ਬੱਚਾ ਦਿੱਤੇ ਨੂੰ ਝੋਟੀ ਨੇ ਦਿੱਤੀਆਂ ਤੇ ਕੱਟੇ ਨੂੰ ਜਨਮ ਦਿੱਤਾ ਨੇ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਹਾਂਜੀ। ਕੱਟਾ।
ਤੇ ਬਾਕੀ ਇਹਨਾਂ ਵੀ ਵੱਡੀ ਝੋਟੀ ਫੁੱਲ ਸਾਈਜ਼ ਆ ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਤੰਤ ਦੀ ਕੁਆਲਿਟੀ ਮੇਰਾ ਬਾਈ ਦਿਖਾ ਦੇ।
ਤੇ ਫਿਰ ਤੇ ਮੈਂ ਨਾ ਭਾਈ ਭਾਈ ਕਹਿ ਤਾਂ ਦਈ ਦੇਣਾ ਤੇਰੇ ਮੋਢੇ ਮੋਢੇ ਤੇਰੀ ਬਰਾਬਰ ਝੋਟੀ, ਸਿਰ ਕੱਢਵੀਂ ਝੋਟੀ ਆ ਜਿਹੜੀ ਗੱਲ ਕਰਨ ਵਾਲੀ ਆ।
ਤੇ ਬਾਕੀ ਜੇ ਬਰੀਕੀ ਦੀ ਗੱਲ ਕਰ ਲਈਏ ਤੇ ਪਿੱਠ ਪੁੜੇ ਦੀ ਗੱਲ ਕਰ ਲਈਏ ਤੇ ਆਹ ਮੇਨ ਚੀਜ਼ ਆ ਗਈ ਇੱਕ ਹੱਡੀ ਵਾਲੀ। ਇਹ ਦੇਖੋ। ਹਾਂਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਬੋਲੋ ਭਾਈ।
ਆ ਆ ਮੇਨ ਨਿਸ਼ਾਨੀ ਆ ਦੇਖੋ, ਜਿਹਨੂੰ ਬਰੀਕੀਆਂ ਕਹਿੰਦੇ ਨੇ।
ਮੈਂ ਨਾ ਇਹ ਜਿਹੜੀ ਇੱਕ ਹੱਡੀ ਵਾਲੀ ਝੋਟੀ ਨਾ ਭਾਜੀ, ਤੇ ਸਭ ਤੋਂ ਜਿਹੜੀ ਬਰੀਕ ਮੈਂ ਦੀਆਂ ਤੇ ਮਰਦੀ ਮਰਦੀ ਬਾਈ ਸਤਾਰਾਂ ਅਠਾਰਾਂ ਉੱਨੀ ਕਿਲੋ ਤੋਂ ਨਹੀਂ ਮਰਦੀ ਜਿਹੜੀ ਗੱਲ।
ਹਾਂਜੀ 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 ਹਾਂਜੀ, ਸਹੀ ਗੱਲ, ਸਹੀ ਗੱਲ ਬਾਈ ਜੀ। ਬਾਕੀ ਬਿਲਕੁਲ ਤਾਜ਼ੀ ਸੂਈ ਹੈ, ਬਿਲਕੁਲ ਜੇਰ ਪਾਉਣੀ ਆ ਝੋਟੀ ਨੇ, ਬਿਲਕੁਲ ਥੋੜੀਆਂ ਥੋੜੇ ਚਾਰ ਮਿੰਟ ਹੋਏ ਤੇ ਬਾਕੀ ਜੇ ਸਿੰਗ ਦੀ ਕੁਆਲਿਟੀ ਜੇ ਜੇ ਬਿਲਕੁਲ ਜੈਡ ਬਲੈਕ, ਬਿਲਕੁਲ ਸੀਲ ਠੰਡੀ ਝੋਟੀ ਆ।
ਹਾਂਜੀ
ਤੇ ਬਾਕੀ ਵੀ ਤੋੜ ਕੇ ਦਿਖਾ ਦੇ ਬਾਈ, ਥਣ ਤੋਂ ਦੀ ਕੁਆਲਿਟੀ ਬਿਲਕੁਲ ਓਕੇ ਆ। ਉਹ ਵਾਲਾ ਥਣ ਆ ਗਿਆ ਬਿਲਕੁਲ।
ਆ ਵੀਰੇ,
ਆ ਟੋਟਲ ਦੀ ਕੁਆਲਿਟੀ ਬਹੁਤ ਚੰਗੀ ਆ। ਹਮਾਰੇ ਹਮਾਰੇ ਪਈ ਹੋਏ। ਬਾਕੀ ਜੇ ਬੇਲ ਦੀ ਗੱਲ ਕਰ ਲਈਏ, ਬੇਲ ਬੇਲ ਬੂਲ ਬਹੁਤ ਲੰਬੀ ਆ ਤੇ ਪਿੱਠ ਪੂਰਾ ਬਿਲਕੁਲ ਚੌੜਾ, ਬਿਲਕੁਲ ਤਿੰਨ ਤਿੰਨ ਫੁੱਟ ਚੌੜਾਈ ਤੇ ਇੱਕ ਹੱਡੀ ਵਾਲੀ ਝੋਟੀ ਆ, ਜਿਹਨੂੰ ਇੱਕ ਹੱਡੀ ਕਹਿੰਦੇ।
ਮੈਂ ਨਾ ਬਾਹਲੀ ਠੰਡੀ ਕੱਟੀ ਵੀਰੇ।
ਤੇ ਜੇ ਆਪਾਂ ਥਣ ਦੀ ਗੱਲ ਕਰ ਲਈਏ, ਥਣ ਬਿਲਕੁਲ ਨੋਕ ਵਾਲਾ ਥਣ ਆ ਗਿਆ ਜੀ।
ਮੈਂ ਨਾ ਕੈਮਰਾ ਥੱਲੇ ਕਮਾ ਬਾਹਲੀ ਐ ਖੁੱਲੇ ਲੇਵੇ ਦੀ ਝੋਟੀ ਆ ਵੀਰੇ ਇਹਦੀ ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ, ਨੋਕ ਵਾਲਾ ਥਣ ਆ ਗਿਆ।
ਹਾਂਜੀ ਜੀ।
ਤੇ ਇਹ ਦੁੱਧ ਫਿਰ ਜਿੱਦੀ ਵੀ ਕਿੰਨਾ ਚਵਾ ਜਾਏਗੀ?
ਦੁੱਧ ਵੀਰੇ ਅਠਾਰਾਂ ਉੱਨੀ ਕਿਲੋ, ਗਰਮੀ ਦਾ ਥੋੜਾ ਮੌਸਮ, ਅਠਾਰਾਂ ਉੱਨੀ ਕਿਲੋ ਆਰਾਮ ਨਾਲ ਝੋਟੀ ਦੁੱਧ ਚਵਾ ਦੂ ਜਿਹੜੀ ਗੱਲ ਕਰਨੀ।
ਅਠਾਰਾਂ ਉੱਨੀ ਕਿਲੋ।
ਹਾਂ, ਆਰਾਮ ਨਾਲ ਚਵਾ ਦੂ ਜਿਹੜੀ ਗੱਲ।
ਤੇ ਫਿਰ ਇਹ ਦੇਣੀ ਕਿੰਨੇ ਦੀ ਆ?
ਵੀਰੇ ਵੇਖੋ, ਐਡੀ ਝੋਟੀ ਦੀ ਕੀਮਤ ਕਰੀਏ ਤਾਂ ਜੀ ਮੈਂ ਤੈਨੂੰ ਪਹਿਲਾਂ ਵੀ ਕਹਿੰਦਾ ਇਹ ਦੋ ਲੱਖ ਤੋਂ ਮੰਨ ਲਓ ਢਾਈ, ਦੋ ਤੀਹ ਚਾਲੀ ਢਾਈ ਦੀ ਅਸੀਂ ਆਪ ਦਿੰਦੇ ਝੋਟੀ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ,
ਤੇ ਅੱਜ ਆਪਾਂ ਮੇਰੇ ਰੇਟ ਵਾਲੇ ਪਾਸੇ ਨਾ ਪਈਏ ਤਾਂ ਆਪਾਂ ਦੇਣ ਵਾਲੀ ਗੱਲ ਕਰਨੀ ਆ।
ਹਾਂਜੀ
ਤੇ
ਬਿਲਕੁਲ ਨੌ ਜੈਸੀ ਕਰ ਦਿਓ।
ਇੱਕ ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਾਈ ਝੋਟੀ ਦੀ, ਇੱਕ ਪਚਾਨਵੇਂ ਦੀ ਦੇ ਦਾਂਗੇ ਝੋਟੀ ਬਾਈ ਜਿਹੜੀ ਗੱਲ।
ਇੱਕ ਪਚਾਨਵੇਂ ਦੀ। ਲਓ ਜੀ, ਇੱਕ ਪਚਾਨਵੇਂ ਦੀ ਆ ਗਈ।
ਇੱਕ ਪਚਾਨਵੇਂ ਦੀ ਝੋਟੀ ਦੇ ਦਾਂਗੇ ਜਿਹੜੀ ਗੱਲ ਹੈ। ਚੈਂਪੀਅਨ ਝੋਟੀ ਵੱਡੀ ਫੁੱਲ ਸਾਈਜ਼ ਦੀ ਵੀਰੇ, ਸਭ ਕੋ ਮਾਨਤਾਨ ਕਰਕੇ ਇੱਕ ਪਚਾਨਵੇਂ ਦੀ ਝੋਟੀ ਦੇ ਦਾਂਗੇ।
ਸਭ ਕੁਝ ਮਾਨਦਾਨ ਵੀ ਜੀ। ਬਿਲਕੁਲ ਬਾਈ ਨੂੰ ਕਿਹਾ ਵੀ ਕਹਿ ਕੈਮਰਾ ਘੁਮਾ ਦੇ।
ਐਨ ਕੈਮਰਾ ਘੁਮਾਓ ਤੁਸੀਂ ਜਿਹੜੀ ਗੱਲ ਕਰੀਏ ਜਿਹੜੀ ਵਰਕ ਵਰਗੀ ਆ ਜਿਹੜੀ ਗੱਲ ਕਰਨ ਵਾਲੀ ਵੀਰੇ ਦੇਣੀ ਆ।
ਬਾਕੀ ਬ੍ਰੇਕੀਆਂ ਆਹ ਦੇ, ਆਹ ਆਹ ਚੀਜ਼, ਆਹ ਚੀਜ਼ ਦਿਖਾ ਦੇ, ਵਰਕ ਕਰਕੇ ਜਿਹਨੂੰ ਕਹਿੰਦੇ ਨੇ। ਇਹ ਇਹ ਦੇਖੋ ਜੀ, ਜੇਰ ਪਾਉਣੀ ਹੈ ਝੋਟੀ ਨੇ ਤੇ ਬਸ ਥੋੜੇ ਥੋੜਾ ਟਾਈਮ ਹੋਇਆ ਸੂਈ ਨੂੰ।
ਚੱਲ ਜੇਰ ਪਾਉਣੀ ਆ ਝੋਟੀ ਨੇ ਵੀਰੇ ਦੀ। ਹਾਂਜੀ ਜੀ,
ਤੇ ਇੱਕ ਪਚਾਨਵੇਂ ਦੀ ਆ ਗਈ, ਇੱਕ ਪਚਾਨਵੇਂ ਦੀ ਝੋਟੀ ਆ ਗਈ, ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਇੱਕ ਪਚਾਨਵੇਂ ਦੀ ਦੇ ਦਾਂਗੇ ਵੀਰੇ।
ਤੇ ਬਾਕੀ ਪੇਟ ਬੜੇ ਦੀ ਬਿਲਕੁਲ ਐ ਪਾਲਸ਼ ਵਰਗੀ ਆ, ਬਿਲਕੁਲ ਪਾਲਸ਼ ਜਿਹਨੂੰ ਪਾਲਸ਼ ਕਹਿੰਦੇ ਨੇ।
ਹਾਂਜੀ,
ਤੇ ਅੱਗੇ ਆ ਗਈ ਬਾਈ,
ਇਹ ਵੀਰੇ ਝੋਟੀ ਗੱਭਣ ਆ, ਗੱਭਣ ਆ, ਦੰਦੋ ਚਾਰ ਦੰਦ ਵੀਰੇ, ਸੂਆ ਦੂਜਾ ਸੂਆ ਸੂ ਐਰਕਾ ਸੂਣਾ ਵੀਰੇ ਦੇ ਦੀਆਂ ਤੇ ਖੀਰੀ ਕਿਨੇ ਸਵਾਤੀ ਵੀਰੇ ਦੇ ਦੀਆਂ।
ਗੱਭਣ ਆ ਗਈ ਹੈ। ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹਾਂਜੀ।
ਤੇ ਝੋਟੀ ਵਾਲੀ ਮੇਰੇ ਹਿਸਾਬ ਨਾਲ ਇੱਕ ਹਫਤਾ ਲਏਗੀ ਸੂਈ ਦੀ ਸੂਣ ਦੇ ਦੀਆਂ, ਇੱਕ ਹਫਤਾ ਲਏਗੀ, ਪਰ ਲੇਵਾ ਲਾ ਲਾਏਗੀ, ਜਰਸੀ ਗਾਂ ਵਾਂਗੂ ਜਿਹੜੀ ਆ।
ਅੱਛਾ ਜੀ, ਇੱਕ ਹਫਤਾ, ਇੱਕ ਹਫਤਾ ਕੱਢੀ ਐਚ ਐਫ ਵਾਂਗੂ ਜਿੱਦਾਂ ਲੇਵੇ ਲਈ ਫਿਰਦੀਆਂ ਨੇ ਹੈ।
ਹਾਂਜੀ ਹਾਂਜੀ।
ਤੇ ਦੇਖੋ ਜੀ, ਇੱਕ ਹਫ਼ਤਾ ਕੱਚੀ ਆ।
ਇੱਕ ਹਫਤਾ ਕੱਚੀ ਬਾਈ, ਗਾਈਆਂ ਗਾਈਆਂ ਵਾਲਾ ਲੇਵਾ ਲਾਏਗੀ, ਜਿਹੜੀ ਗੱਲ ਕਰਨ ਵਾਲੀ।
ਤੇ ਇਹ ਦਿਖਾ ਦੇ ਮੇਰਾ ਵੀ। ਬਾਕੀ ਜੇ ਥਾਂ ਤੋਂ ਦੀ ਕੁਆਲਿਟੀ ਦੇ, ਬਾਕੀ ਜੇ ਆਪਾਂ ਆਰਡਰ ਦੀ ਗੱਲ ਕਰ ਲਈਏ,
ਮੈਂ ਨਾ ਸਿਰ ਤੋਂ ਰੱਖ ਕੇ ਪੈਰਾਂ ਤੱਕ ਬਈ ਐ ਤਾਂ ਨੂੰ ਤੂੰ ਤੱਕ ਲੇਵਾ ਲਾਏਗੀ, ਜਿੰਨਾ ਵੀ ਲਾਏਗੀ ਬਾਈ, ਐ ਐਚ ਐਚ ਵਾਲਾ ਗਾਈਆਂ ਲੇਵਾ ਜਿਹੜੀ।
ਮੈਂ ਨਾ ਇਹ ਵੇਖੋ ਲੇਵਾ ਜਿਹੜਾ ਬਟਨ ਵਾਲਾ ਜਿੱਦਾਂ ਆ, ਬਟਨ ਦੇਖ ਲਓ, ਬਟਨ ਦੇਖੋ
ਮੈਂ ਨਾ ਵੇਖੋ ਬਾਈ, ਜਿੱਦਾਂ ਜਿੱਦਾਂ ਗਾਈਆਂ ਨਹੀਂ ਭੋਲੀਆਂ ਪਈਆਂ, ਇਦਾਂ ਪਈ ਭੋਲੀ ਪਈ, ਜਿਹੜੀ ਗੱਲ ਕਰਨ ਵਾਲੀ ਹੈ।
ਆ ਆ ਇੱਥੇ ਦਿਖਾ ਦੇ ਆ, ਬਿਲਕੁਲ ਕਾਲੀ ਵਰਗੀ ਇਹਨੂੰ ਕਹਿੰਦੇ।
ਬਾਕੀ ਖੋਲੋ ਭਾਈ।
ਤੇ ਬਾਕੀ ਖੋਲ ਕੇ ਇੱਧਰ ਨੂੰ ਤੋਰ ਦੇ ਇੱਕ ਲੰਬੀ ਤੇ ਤੋਰਾ ਤਾਰਾ ਬਿਲਕੁਲ ਐਂ ਦਿਖਾ ਦੇ ਮੇਰਾ ਵੀਰ।
ਹਾਂਜੀ ਹਾਂਜੀ।
ਤੇ ਬਿਲਕੁਲ ਐ ਕਾਲੀ ਵਰਗੀ ਜਿਹਨੂੰ ਝੋਟੀ ਕਹਿੰਦੇ, ਜੈਡ ਬਲੈਕ। ਤੇ ਜੇ ਸਿੰਗ ਦੀ ਗੱਲ ਕਰ ਲਈਏ, ਬਿਲਕੁਲ ਸਿੰਗ ਨਿੱਕਾ ਨਿੱਕਾ ਸਿੰਗ ਆ ਤੇ ਬਿਲਕੁਲ ਐ ਜੈਡ ਬਲੈਕ ਨਸਲ ਬਰੀਡ ਜਿਹਨੂੰ ਕਹਿੰਦੇ ਨੇ। ਦੇਖ ਲਓ ਜੀ। ਬਾਕੀ ਜੇ ਇੱਕ ਹਫਤਾ ਕੱਚੀ ਆ ਤੇ ਜਦੋਂ ਪੂਰੀ ਫੁੱਲ ਤਿਆਰ ਤੇ ਜਿਹੜਾ ਤੁਰਨਾ ਉਹ ਵੀ ਔਖਾ ਹੋ ਜਾਏਗਾ। ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ। ਦਿਖਾ ਦੇ। ਬਾਕੀ ਮਿਲਕ ਪਲਾਨ ਦਿਖਾ ਦੇ ਮੇਰਾ ਵੀਰ ਝੋਟੀ ਦੀ। ਤੇ ਬਾਕੀ ਤੋਰ ਦਾ ਥੋੜੀ ਲੰਬੀ ਤੋਰ ਦੇ ਬਾਈ, ਇੱਧਰ ਨੂੰ ਲੰਬੀ ਤੋਰ ਦੇ ਇੱਕ ਵਾਰੀ ਐਂ ਤੋਰਾ ਤਾਰਾ ਵੇਖ ਕਰੀ ਮੇਰਾ ਵੀਰ। ਬਿਲਕੁਲ ਪਿੱਠ ਪੁੜੇ ਦੀ ਬਿਲਕੁਲ ਸਪੈਸ਼ਲ ਜਿਹਨੂੰ ਝੋਟੀ ਕਹਿੰਦੇ ਨੇ। ਤੇ ਦੂਜਾ ਸੂਆ ਇਹਨੇ ਸੂਣਾ ਜੋ ਐਤਕਾਂ। ਤੇ ਦੇਖੋ ਜੀ, ਘਰ ਘਰ ਨਹੀਂ ਜੰਮਦੀਆਂ ਦੇਖੋ ਝੋਟੀਆਂ ਜੇ ਗੱਲ ਕਰ ਲਈਏ। ਤੇ ਬਾਕੀ ਜੇ ਆਪਾਂ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਹਰਿਆਣੇ ਦੇ ਵਿੱਚ ਚਲੋ ਇੱਧਰ ਸਾਡੇ ਜਿਹੜੇ ਵੀਰ ਭਰਾ ਨੇ, ਚਲੋ ਆਪਾਂ ਦੁੱਧ ਦੇ ਦੁੱਧ ਚੋਣ ਦਾ ਕੰਮ ਕਰਦੇ ਵੀ ਆਪਾਂ ਦੁੱਧ ਚੋ ਕੇ ਤੇ ਵੇਚ ਦਈਏ। ਉਧਰ ਜਿੱਦਾਂ ਮੰਨ ਲਓ ਹੁਣ ਝੋਟੀ ਜਿੱਦਾਂ ਸੂ ਪੈਂਦੀ ਹੈ, ਜਿੱਦਾਂ ਮੰਨ ਲਓ ਕੱਟੀ ਦੇ ਦਿੰਦੀ ਆ। ਕਿਉਂ ਜੀ ਦੀ ਗੱਲ ਸਹੀ ਹੈ ਤੇ ਗਲਤ?
ਭਾਜੀ, ਉਹ ਜਿਹੜੀ ਮੈਂ ਕੱਟੀ ਦੇ ਦਿੰਦੀ ਨਾ ਭਾਜੀ, ਉਹ ਅਵਲ ਤੇ ਥੋੜੀ ਕਿਤੇ ਦਿੰਦੇ ਨਹੀਂ ਆ।
ਹਾਂਜੀ ਹਾਂਜੀ ਬਾਈ ਜੀ,
ਹਾਂ, ਅਵਲ ਤੇ ਮੈਂ ਤਾਂ ਮੁੱਲ ਹੀ ਵੀਰ ਵੱਜ ਜਾਂਦਾ, ਜਿਹੜੀ ਗੱਲ ਕਰਨ ਵਾਲੀ ਹੈ।
ਸਹੀ ਗੱਲ ਆ।
ਤੇ
ਆਪਾਂ ਉਧਰ ਦੀ ਗੱਲ ਕਰਦੇ ਆ, ਕੱਟੀ ਕੱਟੀ ਉਹ ਸਿਰਫ ਦੁੱਧ ਛੱਡ ਕੇ ਪਾਲਦੇ ਨੇ,
ਆਪਾਂ ਦੁੱਧ ਵੇਚਦੇ ਵੀਰੇ, ਉਹ ਪਸ਼ੂ ਕੱਟੀ ਪਾਲਦੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਉਹ ਕੱਟੀ ਪਾਲਦੇ। ਦੇਖੋ ਜੀ, ਘਰ ਘਰ ਨਹੀਂ ਜੰਮਦੀਆਂ ਝੋਟੀਆਂ। ਦੂਜਾ ਸੂਆ, ਚਾਰ ਦੰਦ ਇਹਨੂੰ।
ਤੇ ਬਾਕੀ ਐਦਾਂ ਦਾ ਜਿਹੜਾ ਲੇਵਾ ਨਾ ਭਾਈ, ਐਦਾਂ ਦਾ ਲੇਵਾ ਤੇ ਇੰਨੀ ਠੰਡੀ ਕੱਟੀ ਦਿੰਦੀਆਂ, ਇਹ ਨਸਲੀਆਂ ਵੀ ਹੱਥ ਲਵਾ ਸਕਦੀਆਂ ਜਿਹੜੀ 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 ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਾਈ ਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਠੰਡੀ ਸੀਲ ਹੈ।
ਹਾਂਜੀ ਹਾਂਜੀ।
ਤੇ ਜੇ ਇਹਦੀ ਭਾਅ ਦੀ ਗੱਲ ਕਰ ਲਈਏ ਫਿਰ ਜਗਦੀਪ ਜੀ?
ਵੀਰੇ, ਰੇਟ ਤੇ ਕੱਟੀ ਇਹ ਵੀ ਕਹਿੰਦੀ ਮੈਨੂੰ ਤਿੰਨ ਲੱਖ ਦੀ ਵੇਚਦੇ, ਤੇ ਤੇ ਇਹ ਵੀ ਆਪ ਲੈਂਦਾ ਰਿਹਾ ਦੋ ਸੱਤਰ ਦੀ, ਅੱਸੀ ਦੀ ਬਈ, ਬਾਹਰੋਂ ਹਰਿਆਣੇ ਚ ਲੈਂਦਾ ਰਿਹਾ।
ਹਾਂਜੀ, ਦੇ ਕੇ ਦੇ ਦੇਣੀ ਬਿਲਕੁਲ ਛੋਟ ਛਾਟ ਸਭ ਕੁਝ ਐ ਛੱਡ ਕੇ ਜੋ ਵੀ ਹੈ।
ਇਹ ਵੀ ਭਾਈ ਦੋ ਪੰਦਰਾਂ ਦੀ ਜਾਣ ਦੋ, ਪੰਜ ਦੀ ਛੋੜ ਜਾ ਤੇ ਦੋ ਦਸ ਦੀ ਵੀ ਜਾਣ ਦੋ, ਜਿੱਦਾਂ ਭਾਈ ਦੋ ਦਸ ਦੀ ਦੇ ਦਾਂਗੇ।
ਦੋ ਦਸ ਦੀ ਮੁੱਲ ਦੋ ਲੱਖ ਪੰਦਰਾਂ ਹਜ਼ਾਰ ਆ ਤੇ ਪੰਜ ਹਜ਼ਾਰ ਛੋੜਿਆ ਤੇ ਦੋ ਲੱਖ ਦਸ ਹਜ਼ਾਰ ਦੀ ਵੀਹ ਸਿਰਾ ਝੋਟੀ ਟੌਪ ਕਲਾਸ।
ਐਨੂੰ ਕੈਮਰਾ ਘੁਮਾ ਦਿਓ, ਜਿਹੜੀ ਗੱਲ ਕਰਨੀ ਹਾਂਜੀ, ਐਨੂੰ ਕੈਮਰੇ ਘੁਮਾ ਦਸ ਹਜ਼ਾਰ ਦੀ ਝੋਟੀ ਦੇ ਦਾਂਗੇ, ਜਾਮਨ ਵਰਗੀ ਆ, ਜੈਡ ਬਲੈਕ ਵੀਰੇ ਦੇ ਦੀਆਂ ਜੀ।
ਦੇਖੋ ਜੀ, ਵੀਹ ਕਿਲੋ ਵਾਲੀ ਝੋਟੀ ਤੇ ਮੁੱਲ ਬਿਲਕੁਲ ਅੱਜ ਬਾਈ ਹੋਣਾਂ ਦਾ ਜਾਇਜ਼ ਆ।
ਹਾਂਜੀ।
ਤੇ ਅੱਗੇ ਆ ਗਈ
ਆ ਬਾਈ ਪਲੂ ਆ ਭਾਈ ਪਲੂਣ ਕੱਟੀ ਆ, ਪਹਿਲਾ ਸੂਆ ਦੇ ਕੋਲ ਬਾਰਾਂ ਕਿਲੋ ਦੁੱਧ ਤਿਆਰ ਹੈ ਵੀਰੇ ਦੇ ਦੀਆਂ।
ਪਹਿਲਾ ਸੂਆ। ਹਾਂਜੀ ਬਾਈ ਜੀ,
ਤਾਜੀ ਸੂਈ ਹੈ, ਗਾਈਆਂ ਨੂੰ ਐ ਲੇਵਾ, ਠੰਡੀ ਸੀਲ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਪਹਿਲਾ ਸੂਆ ਆ ਗਈ।
ਤੇ ਖੋਲੇ ਭਾਈ, ਜਿਹੜੀ ਗੱਲ ਕਰਨੀ।
ਤੇ ਜੇ ਗਾੜੀ ਪਿੱਠ ਪੁੜੇ ਦੀ ਗੱਲ ਕਰ ਲਈਏ, ਦੇਖੋ ਜੀ ਕਾਗਜ਼ ਵਰਗੀ ਆ, ਦੇਖੋ ਜੀ ਕਾਗਜ਼ ਵਰਗੀ,
ਬਾਰਾਂ ਕਿਲੋ, ਬਾਰਾਂ ਕਿਲੋ ਤੋਂ ਭਾਈ ਐ ਤਿਆਰ ਹੈ, ਕੰਡੇ ਵਾਲਾ ਝੋਟੀ ਕੋਲ ਹਾਂ ਤਿਆਰ ਹੈ ਭਾਈ ਜੀ।
ਬਾਰਾਂ ਲੀਟਰ ਬਿਲਕੁਲ ਨੈਟ ਐਨ ਤੋਰੀ ਬੱਗੇ ਵੀ ਥੋੜੀ ਜਿਹੀ ਇੱਧਰ ਨੂੰ ਤੋਰ। ਬਾਰਾਂ ਕਿਲੋ ਦੁੱਧ। ਤੇ ਬਾਕੀ ਜੇ ਚਵਾ ਫੁਮਾ ਦੀ ਗੱਲ ਕਰੀਏ, ਬਿਲਕੁਲ ਓਕੇ ਰਿਪੋਰਟ ਆ। ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ, ਬਿਲਕੁਲ ਮੁੱਠੀ ਵਾਲਾ ਥਣ ਆ ਗਿਆ ਇਹਨੂੰ। ਤੇ ਬਾਕੀ ਆਰਡਰ ਬਿਲਕੁਲ ਐ ਫਿਟਿੰਗ ਵਾਲਾ ਆ ਗਿਆ ਆਰਡਰ ਇਹਨੂੰ।
ਸੋਹਣੀ ਭਾਈ ਥਣ ਲੱਗਾ ਜਿਹੜੀ ਜਿਹੜੀ ਗੱਲ ਕਰਨੀ। ਹਾਂ ਹਾਂਜੀ ਹਾਂਜੀ।
ਤੇ ਪਿੱਠ ਪੂੜਾ ਵੀ ਬਹੁਤ ਚੰਗਾ ਜੀ। ਘੁਮਾ ਦੇ, ਘੁਮਾ ਦੇ ਬਾਈ ਓਏ, ਘੁਮਾ ਦੇ, ਘੁਮਾ ਦੇ। ਦੇਖੋ ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਜੇ ਕੁਆਲਿਟੀ ਦੀ ਗੱਲ ਕਰ ਲਈਏ, ਬਿਲਕੁਲ ਜੈਡ ਬਲੈਕ ਆ। ਦੇਖੋ ਜੀ, ਝੋਟੀ ਜਿਹਨੂੰ ਸਪੈਸ਼ਲ ਕਹਿੰਦੇ ਨੇ।
ਤੇ ਬਾਰਾਂ ਕਿਲੋ ਬਾਈ ਜੀ ਬਿਲਕੁਲ ਤਿਆਰ ਨੈਟ।
ਤਿਆਰ ਤਿਆਰ ਬਾਈ, ਤਿਆਰ।
ਤੇ ਮੁੱਲ ਫਿਰ ਬਾਈ ਜੀ ਇਹਦਾ
ਮੁੱਲ ਵੀਰ ਜੀ ਇਹ ਝੋਟੀ ਆਪਾਂ ਕੁਝ ਵੀ ਮੁੱਲ ਕਰੀਏ ਬਾਈ, ਇਹ ਆਪਾਂ ਡੇਢ ਲੱਖ ਦੀ ਦਵਾਂਗੇ, ਡੇਢ ਲੱਖ ਦੀ ਦੇ ਦਾਂਗੇ।
ਡੇਢ ਲੱਖ, ਛੋਟ ਛਾਟ ਸਭ ਕੁਝ ਦੇ
ਹਾਂ, ਕੋਈ ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਤੁਸੀਂ, ਇੱਕ ਅੜਤਾਲੀ ਦੀ ਕੱਟੀ ਦੇ ਦਾਂਗੇ ਵੀ ਜਿਹੜੀ ਹੈ।
ਦੋ ਹਜ਼ਾਰ ਦਾ ਮਾਨ ਬਾਈ ਨੂੰ ਜਾਂਦੇ ਕਰ ਦਾਂਗੇ।
ਹਾਂ, ਇੱਕ ਅੜਤਾਲੀ ਦੀ ਚੈਂਪੀਅਨ ਝੋਟੀ ਦੇ ਦਾਂਗੇ ਜਿਹੜੀ।
ਇੱਕ ਅੜਤਾਲੀ ਦੀ ਚੈਂਪੀਅਨ ਝੋਟੀ ਜਿਹਨੂੰ ਕਹਿੰਦੇ ਨੇ, ਤੇ ਬਾਰਾਂ ਕਿਲੋ ਨੈਟ ਤਿਆਰ ਹੈ ਤੇ ਪੰਦਰਾਂ ਕਿਲੋ ਝੋਟੀ ਦੁੱਧ ਕਰਦੇ, ਪੰਦਰਾਂ ਕਿਲੋ ਜਿਹੜੀ ਬਲੂਨ ਝੋਟੀ ਚਵਾ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਅੱਗੇ ਗੱਲ ਕਰ ਲਈਏ ਬਾਈ।
ਇਹਦੀ ਗੱਲ ਕਰੀਏ ਬਈ, ਸਤਾਰਾਂ ਕਿਲੋ ਕੰਡੇ ਦੇ ਦੁੱਧ ਦੋ ਟਾਈਮ ਮਿਲਕਿੰਗ ਕਰਾ ਕੇ ਦਵਾਂਗੇ।
ਹਾਂਜੀ,
ਤੇ ਹਾਂ, ਐਡੀ ਝੋਟੀ ਬਈ ਦੋ ਲੱਖ ਤੋਂ ਅਸੀਂ ਬਾਹਰ ਆਪ ਲੈਂਦੇ ਸੀ, ਪਰ ਅੱਜ ਦੋ ਲੱਖ ਤੋਂ ਅੰਦਰ ਮਿਲੇਗੀ ਜਿਹੜੀ ਗੱਲ ਕਰਨ ਵਾਲੀ ਆ।
ਨੈਟ। ਹਾਂਜੀ, ਬਿਲਕੁਲ ਸਹੀ ਗੱਲ ਹੈ ਬਾਈ ਜੀ।
ਮੈਂ ਬਾਈ ਅੰਦਰ ਦਵਾਂਗੇ ਦੋ ਲੱਖ ਤੋਂ ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਬਾਈ ਇਹਨਾਂ ਦਾ ਕਹਿਣਾ ਵਾ ਜਗਦੀਪ ਭਾਈ ਦਾ ਵੀ ਜੇ ਮੰਨ ਲਓ ਅੱਜ ਜਿਹੜਾ ਦੁੱਧ ਤਿਆਰ ਹੈ ਜਿਹੜਾ ਮੌਕੇ ਤੇ, ਇਹ ਦੋ ਲੱਖ ਤੋਂ ਬਾਹਰ ਝੋਟੀ ਦੇਣ ਵਾਲੀ ਹੈ ਜਿਹੜੀ ਅੱਜ ਦੋ ਲੱਖ ਤੋਂ ਅੰਦਰ ਮਿਲ ਰਹੀ ਹੈ।
ਐਡੀ ਝੋਟੀ ਵੀ। ਹਾਂਜੀ ਹਾਂਜੀ। ਕੱਟੀ ਕੱਟੀ ਵੀ ਮਗਰ ਭਾਈ ਜਿਹੜੀ
ਕੱਟੀ ਵੀ ਵੇਖੋ ਜੀ, ਸੁਲਤਾਨ ਦੀ ਆ ਗਈ ਕੱਟੀ ਮਗਰ, ਤੇ ਸਪੈਸ਼ਲ ਜਿਹਨੂੰ ਕਹਿੰਦੇ ਨੇ ਫੁੱਲ ਗਲੋ ਤੇ ਮੇਰਾ ਵੀਰ, ਤੇ ਜੈਡ ਬਲੈਕ ਹੈ।
ਹਾਂ ਹਾਂ, ਕੱਟੀ ਵੀ ਮਗਰ ਭਾਈ, ਬਹੁਤ ਕੁਆਲਿਟੀ ਆ ਜਿਹੜੀ। ਬਾਕੀ ਰੰਗ ਬਾਜ ਜਿਹੜੀ ਗੱਲ ਕਰਨ ਵਾਲੀ ਆ।
ਤੇ ਜੇ ਬਾਕੀ ਜੇ ਗੱਲ ਕਰ ਲਈਏ ਆਪਾਂ ਮਿਲਕ ਪੁਆਇੰਟ ਦੀ ਗੱਲ ਕਰ ਲਈਏ, ਬਾਕੀ ਜੇ ਓਕੇ ਜਿਹਨੂੰ ਕਹਿੰਦੇ ਨੇ।
ਥੱਲੇ ਮੈਂ ਨਾ ਵੀਰ ਜਿਹੜਾ ਐਚ ਐਫ ਗਾਈਆਂ ਨੂੰ ਲੇਵਾ ਲੱਗਾ, ਇਹ ਜਿੱਦਾਂ ਲੱਗਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਚਲੋ ਇਹ ਆ ਵੀ ਚਲੋ ਬਾਕੀ ਆਪਣੇ ਫਾਰਮ ਦੇ ਜਿਹੜੀਆਂ ਜਾਨਵਰ ਜਿਹੜੀਆਂ ਝੋਟੀਆਂ ਬਿਲਕੁਲ ਆਪਣੇ ਕੋਲ ਦਸ ਖੜੀਆਂ ਮਿਲਣਗੀਆਂ, ਜਦੋਂ ਮਰਜ਼ੀ ਜੇ ਕੋਈ ਦੂਰੋਂ ਵੀਰ ਭਰਾ ਨੇ ਆਉਣਾ ਵਾ ਤੇ ਚੌਵੀ ਘੰਟੇ ਜਿਹੜੀਆਂ ਦਸ ਝੋਟੀਆਂ ਬਿਲਕੁਲ ਖੜੀਆਂ ਮਿਲਣਗੀਆਂ।
ਚੌਵੀ ਘੰਟੇ ਵਿੱਚ ਦਸ ਦੀਆਂ ਦਸ ਰੱਖੀਆਂ ਝੋਟੀਆਂ। ਮੈਂ ਨਾ ਲੇਵਾ ਫਿਟਿੰਗ ਵਾਲਾ ਲੱਗਾ ਵੇ ਝੋਟੀ ਨੂੰ ਜਿਹੜੀ ਹੋਵੇ।
ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ, ਥਣ ਬਿਲਕੁਲ ਐਨ ਨੋਕ ਵਾਲਾ ਥਣ ਆ ਗਿਆ ਇਹਦਾ ਵੀ। ਤੇ ਬਾਕੀ ਜਵਾਬ ਸਮਾਜ ਦੀ ਬਿਲਕੁਲ ਓਕੇ ਰਿਪੋਰਟ ਹੈ, ਬਿਲਕੁਲ ਗਰੰਟੀ ਜਵਾਬ ਸਮਾਜ ਦੀ। ਤੇ ਦੂਜਾ ਸੂਆ ਝੋਟੀ ਆ ਤੇ ਬਿਲਕੁਲ ਜੈਟ ਬਲੈਕ, ਤੇ ਮੌਕੇ ਤੇ ਦੁੱਧ ਵੀ ਬਹੁਤ ਚੰਗਾ ਵਾ। ਤੇ ਬਾਕੀ ਇਹ ਵੀ ਬਾਕੀ ਗੱਲ ਸੇਵਾ। ਬਾਕੀ ਹੁਣ ਜਿਹੜਾ ਮੌਕੇ ਤੇ ਜਿਹੜਾ ਬਿਲਕੁਲ ਕੰਡੇ ਦੇ ਚਾਰ ਵਾ, ਕਿੰਨਾ ਦੁੱਧ ਹੈ ਬਾਈ ਜੀ ਉਹਨਾਂ?
ਸਤਾਰਾਂ ਕਿਲੋ ਮਿਣ ਕੇ ਦਵਾਂਗੇ ਬਾਈ ਜੀ, ਨੈਟ ਸਤਾਰਾਂ ਕਿਲੋ ਮਿਣ ਕੇ ਦਵਾਂਗੇ।
ਬਿਲਕੁਲ ਨੈਟ।
ਤੇ ਜਿਹੜਾ ਭਾਅ ਕੱਢਾਂਗੇ ਨਾ ਵੀਰੇ, ਦੱਸ
ਹਾਂਜੀ, ਐਵੇਂ ਐਵੇਂ ਨਿੱਕੀ ਜਿਹੀ ਗੱਲ ਕਰਿਓ ਬਾਈ ਜੀ।
ਮੁੱਲ ਨਹੀਂ ਬਾਈ ਕਰਨਾ।
ਹਾਂਜੀ
ਇਹ ਝੋਟੀ ਜੈਸ ਨੂੰ ਜਿਹੜੀ ਦੇਣੀ ਨਾ ਬਾਈ, ਜਿਹੜੀ ਗੱਲ ਕਰਨ ਵਾਲੀ ਆ, ਡੇਢ ਲੱਖ ਦੀ ਦੇ ਦਾਂਗੇ ਤੇ ਡੇਢ ਲੱਖ ਦੀ ਦੇ ਦਾਂਗੇ।
ਹਾਂਜੀ, ਡੇਢ ਦੀ
ਸਤਾਰਾਂ ਕਿਲੋ ਦੁੱਧ ਕੰਡੇ ਨਾਲ ਮਿਣ ਕੇ, ਕੱਟੀ ਮਗਰ ਜਿਹੜੀ ਗੱਲ ਕਰਾਂ, ਖੁੱਲੇ ਲੇਵੇ ਦੀ ਝੋਟੀ ਵੀ ਜਿਹੜੇ ਦੋ ਹਜ਼ਾਰ ਦਾ ਹੋਰ ਕਰ ਦਾਂਗੇ ਵੀਰੇ ਦੇ ਦੀ ਜਿਹੜੀ ਗੱਲ।
ਹੋ ਜਾਊਗਾ ਮਾਨਦਾਨ। ਲਓ ਜੀ, ਦੋ ਹਜ਼ਾਰ ਦਾ ਹੋਰ ਮਾਨਦਾਨ, ਅੜਤਾਲੀ ਦੀ।
ਇੱਕ ਅੜਤਾਲੀ ਦੀ ਸਤਾਰਾਂ ਕਿਲੋ ਵਾਲੀ ਝੋਟੀ ਦੇ ਦਾਂਗੇ ਭਾਈ।
ਮੌਕੇ ਤੇ ਸਤਾਰਾਂ ਕਿਲੋ ਦੁੱਧ ਤਿਆਰ ਆ,
ਮੌਕਾ ਵਾਲੀ ਜਿਹੜੀ ਗੱਲ ਕਰਨ ਵਾਲੀ ਆ। ਜੇ ਭਾਈ ਮੈਂ ਦਾ ਵੀਹ ਹਜ਼ਾਰ ਬਾਜ਼ਾਰ ਟੁੱਟੂਗਾ, ਤੀਹ ਤੀਹ ਹਜ਼ਾਰ ਮੰਦੀ ਦਵਾਂਗੇ, ਮੈਂ ਮੰਦੀ ਦਵਾਂਗੇ।
ਤੀਹ ਹਜ਼ਾਰ ਮੰਦੀ ਦੇਣਗੇ। ਦੇਖੋ ਜੀ, ਸਪੈਸ਼ਲ ਸਤਾਰਾਂ ਕਿਲੋ ਵਾਲੀ ਇੱਕ ਅੜਤਾਲੀ ਦੀ।
ਇਹੋ ਜਿਹੀ ਝੋਟੀ ਭਾਈ, ਇਹੋ ਜਿਹੀ ਝੋਟੀ ਆਪ ਲੈਣ ਲੈਣ ਜਾਈਏ ਨਾ ਭਾਈ, ਲੈਂਦੇ ਰਹੇ ਭਾਈ ਹਰਿਆਣੇ ਤੋਂ ਪਹਿਲਾਂ ਤੇਜ਼ੀ ਦੇ ਬਲੇ ਇੱਕ ਨੱਬੇ ਦੀ, ਦੋ ਦੀ ਇਹੋ ਜਿਹੀ ਗੱਡੀ ਆਪ ਲੈਂਦੇ ਰਹੇ ਤੇ ਜੇ ਥੋੜਾ ਪਿਆ।
ਹਾਂਜੀ, ਲੈਂਦੇ ਰਹੇ। ਤੇ ਜੇ ਜਗਦੀਪ ਜੀ ਵੇਖੋ, ਮੰਨ ਲਓ ਆਪਾਂ ਗੱਲ ਕਰਦੇ ਹਾਂ ਅੱਜ ਅੱਜ ਜੇ ਅੱਜ ਦੀ ਘੜੀ ਆਪਾਂ ਗੱਲ ਕਰਦੇ ਹਾਂ, ਜਿਹੜਾ ਮਾਲ ਆਪਣੇ ਕੋਲ ਆ ਗਿਆ ਵਾ, ਤੇ ਬਿਲਕੁਲ ਜਿਹੜਾ ਆਪਾਂ ਹੁਣ ਇਹਦਾ ਸਤਾਰਾਂ ਕਿਲੋ ਦੁੱਧ ਦੱਸਿਆ ਵਾ, ਤੇ ਬਿਲਕੁਲ ਆਪਣੇ ਕੋਲ ਕੰਡੇ ਦੇ ਚਾਰ ਵੀ ਸਤਾਰਾਂ ਕਿਲੋ ਦੋ ਟਾਈਮ
ਹਾਂਜੀ ਜੀ, ਹਾਂਜੀ ਜੀ। ਮੈਂ ਨਾ ਭਾਈ ਭਾਈ ਸਭ ਤੋਂ ਜੇ ਕਿ ਵੀਰ ਦੇ ਮਨ 'ਚ ਭੁਲੇਖਾ ਹੋਵੇ ਨਾ, ਸਾਡੇ ਕੋਲ ਦੋ ਟਾਈਮ ਦੀ ਮਿਲਕਿੰਗ ਕਰਕੇ ਲੈ ਸਕਦਾ।
ਹਾਂਜੀ
ਵੇਖੋ, ਕਿਹਨੂੰ ਆਪਾਂ ਜ਼ਬਰਦਸਤੀ ਤੇ ਕਹਿੰਦੇ ਨਹੀਂ ਵੀਰੇ ਤੂੰ ਸਾਡੇ ਸਾਡੇ ਕੋਲ ਆਣ ਕੇ ਦੋ ਟਾਈਮ ਇੱਥੇ ਸਾਡੇ ਕੋਲ ਰਹਿ ਕੇ ਦੋ ਟਾਈਮ ਦੀ ਮਿਲਕਿੰਗ ਕਰਕੇ ਫੇਰ ਦੁੱਧ ਖੜ ਸਕਦਾ ਸੀ।
ਹਾਂਜੀ ਹਾਂਜੀ ਹਾਂ।
ਫੇਰ ਉਹ ਇੱਕ ਲੱਖ ਅੜਤਾਲੀ ਹਜ਼ਾਰ ਦੀ ਆਪਾਂ ਦੇ ਦੇ ਸਕਦੇ ਹਾਂ ਫਿਰ ਦੂਜੇ ਰੇਟ।
ਇਹ ਬਾਕੀ ਜੇ ਆਪਾਂ ਗੱਲ ਕਰਦੇ ਹਾਂ, ਵੇਖੋ ਜੀ, ਜੇ ਬਾਕੀ ਗੱਲ ਭਾਅ ਦੀ ਕਰਦੇ ਹਾਂ ਤੇ ਭਾਅ ਬਾਈ ਨੇ ਬਿਲਕੁਲ ਜਾਇਜ਼ ਕੱਢਿਆ ਵਾ। ਤੇ ਇਹ ਆ ਵੀ ਵੀਰ ਭਰਾ ਨੂੰ ਵੇਖਣ ਨੂੰ ਇਹ ਹੁੰਦਾ ਵੀ ਜਿਹੜੀ ਆਪਾਂ ਹਰਿਆਣੇ ਤੋਂ ਝੋਟੀ ਲੈਣੀ ਆ ਨਾ, ਉਹ ਇੱਕ ਪੈਸੇ ਜਿਹੜੇ ਚੰਗੇ ਲਾ ਕੇ ਆਪਾਂ ਨੂੰ ਝੋਟੀ ਮਿਲ ਸਕਦੀ ਆ। ਆਪਾਂ ਗਾਂਹ ਆਉਣ ਵਾਲੇ ਸਮੇਂ ਦੀ ਜਿਹੜੀ ਬਰੀਡ ਜਿਹੜੀ ਆ ਨਾ, ਮੰਨ ਲਓ ਮਤਲਬ ਚੇਂਜ ਕਰ ਰਹੇ ਆ ਬਾਈ ਬਾਈ ਜੀ ਨਹੀਂ ਸਾਡੇ।
ਭਾਈ ਆ ਥੋੜੇ ਦਿਨਾਂ ਦੇ ਵਿੱਚ ਆਪਾਂ ਮੈਂ ਵੇਚੀ ਬਈ ਤੋਕੜ ਡੇਢ ਡੇਢ ਲੱਖ ਦੀ, ਤੇ ਕੋਈ ਇੱਕ ਡੇਢ ਦੀ, ਕੋਈ ਇੱਕ ਚਾਲੀ ਦੀ ਦੁਨੀਆ।
ਹਾਂਜੀ ਵੀਰ ਜੀ। ਹਾਂਜੀ
ਜੇ ਬਈ ਚੰਗੀਆਂ ਮਤਲਬ ਵੀ ਆਪਾਂ ਬਰੀਡ ਤੇ ਮਈਆਂ, ਉਹ ਜਿਹੜਾ ਵੀ ਡੇਢ ਲੱਖ ਲਾਉਂਦਾ ਬਈ ਤੋਕੜ ਦਾ, ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਬਈ ਬਰੀਡ ਤੱਕ ਸੋਚ ਕੇ ਫੇਰ ਲਾਉਂਦਾ ਪੈਸੇ ਦੀ।
ਹਾਂਜੀ ਬਾਈ, ਸਹੀ ਸਹੀ ਗੱਲ ਹੈ ਬਾਈ।
ਤੇ ਪੈਸੇ ਲੱਗਦੇ ਬਈ ਬਰੀਡ ਦੇ, ਪੈਸੇ ਲੱਗਦੇ ਆ ਕੁਆਲਿਟੀ ਦੇ ਬਈ।
ਹਾਂਜੀ ਹਾਂਜੀ
ਇਹ ਨਹੀਂ ਬਈ ਬਈ ਇਹ ਨੱਬੇ ਦੀ ਝੋਟੀ ਲਈ ਆ, ਪਚਾਨਵੇਂ ਦੀ ਝੋਟੀ ਲਈ ਆ, ਤੇ ਆਪਾਂ ਮਤਲਬ ਮਤਲਬ ਤਾਜ਼ੀ ਝੋਟੀ ਤੋਕੜ ਝੋਟੀ ਆਖਾਂ ਡੇਢ ਦੀ ਵਿਕਦੀ, ਉਹ ਨਹੀਂ ਵਿਕਦੀ ਬਾਈ।
ਹਾਂਜੀ ਬਾਈ, ਸਹੀ ਗੱਲ ਹੈ।
ਉਹ ਚਾਲੀ ਹਜ਼ਾਰ ਦੀ, ਪੰਤਾਲੀ ਦੀ ਵਿਕਦੀ ਹੈ ਬਈ। ਜਿੰਨੇ ਵੀ ਮਤਲਬ ਸਾਡੇ ਕੋਲ ਮਤਲਬ ਮਤਲਬ ਪਰਮਾਤਮਾ ਦੀ ਅੱਜ ਦੀ ਘੜੀ ਨੂੰ ਤਿੰਨ ਲੱਖ ਦੀ ਤੋਕੜ ਵੀ ਵੇਚੀ ਮਹੀਂ ਦੀ, ਪਰ ਉਹ ਜਿਹੜਾ ਵੀ ਵੀਰ ਤਿੰਨ ਲੱਖ ਤੋਕੜ ਦਾ ਲਾਉਂਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਸੋਚ ਕੇ ਫੇਰ ਰੁਪਈਏ ਲਾਉਂਦਾ ਸੀ।
ਹਾਂਜੀ ਹਾਂਜੀ। ਦੇਖੋ ਜੀ ਬਾਈ, ਜੇ ਤੁਸੀਂ ਤਿੰਨ ਲੱਖ ਦੀ ਆਪਾਂ ਸੱਜਰ ਝੋਟੀ ਲੈਂਦੇ ਆ ਤੇ ਤੁਸੀਂ ਚਲੋ ਜਦੋਂ ਮੰਨ ਲਓ ਚੋਲੇ ਦੇ ਫਿਰ ਵੀ ਡੇਢ ਲੱਖ ਦੀ ਤੁਸੀਂ ਟੋਕੜ ਕੱਪੜਾ ਵਿੱਚ ਕੱਟ ਲੈਂਦੇ, ਜੇ ਚੰਗੀ ਚੀਜ਼ ਹੈ ਤੇ ਬਾਈ ਜੀ ਲੈਂਦੇ ਨਹੀਂ।
ਹਾਂਜੀ ਜੀ, ਕੱਟ ਲਈ ਦੀ, ਕੱਟ ਲਈ ਦੀ ਨਹੀਂ ਨਹੀਂ ਜੇ ਫਿਰ ਸਹੀ ਗੱਲ ਹੈ।
ਬਾਕੀ ਇਹ ਵੀ ਜੇ ਆਪਾਂ ਆਉਣ ਵਾਲੇ ਸਮੇਂ 'ਚ ਮੇਰਾ ਵੀਰ ਵੀਰ ਭਰਾ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਉਣ ਵਾਲੇ ਸਮੇਂ 'ਚ ਆਪਾਂ ਬਰੀਡ ਬਾਈ ਹੋਣਾ ਚੇਂਜ ਕਰ ਦੇਣੀ ਆ। ਤੇ ਬਾਕੀ ਪਿਓਰ ਹਰਿਆਣੇ ਦਾ ਮਾਲ ਆ ਰਿਹਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ
ਬਾਕੀ ਇੱਕ ਗੱਲ ਹੋਰ ਵੀਰਾਂ ਨੇ ਵੇਖਣਾ, ਆਪਣੇ ਕੋ ਚੌਵੀ ਘੰਟੇ ਮੰਨ ਲਓ ਪ੍ਰਮਾਤਮਾ ਦੀ ਘੜੀ ਨੂੰ ਅੱਠ ਨੌ ਮਹੀਆਂ ਸੇਲ ਰਹਿਣਗੇ ਬਾਈ। ਜਿਹੜੀ ਗੱਲ ਕੱਲ ਨੂੰ ਫੇਰ ਹਰਿਆਣੇ ਜਾਈ ਜਾਂਦੇ ਆ, ਕੱਲ ਨੂੰ ਘੱਟੋ ਘੱਟ ਪੰਜ ਮਹੀਆਂ ਦਾ ਲੋਡ ਫੇਰ ਲੈ ਕੇ ਆਵਾਂਗੇ ਬਈ।
ਜਿੱਦਾਂ ਮੰਨ ਲਓ ਆਪਣੇ ਕੋਲ ਪੰਜ ਝੋਟੀਆਂ ਆਈਆਂ ਨੇ ਤੇ ਜਿਹੜੀਆਂ ਪੰਜ ਝੋਟੀਆਂ ਮਤਲਬ ਆਪਣੇ ਕੋਲ ਆਪਾਂ ਅੱਜ ਵੀਡੀਓ ਪਾਈ ਆ, ਆਪਣੇ ਕੋਲ ਤੋਕੜਾਂ ਕੱਪੜਾ ਕਿੰਨੀਆਂ ਖੜੀਆਂ
ਪੰਜ। ਹਾਂਜੀ ਹਾਂਜੀ। ਟੋਕੜਾ ਕਪੜਾ ਬਾਈ ਝੋਟੀਆਂ ਤੇ ਪੰਜ ਖੜੀਆਂ, ਬਸ ਸੇਲ ਸਾਰਾ ਹੋ ਗਿਆ ਮਾਲ ਸੇਲ ਸਾਰਾ ਮਾਲ ਹੋ ਗਿਆ ਬਾਈ ਜੀ।
ਮਾ ਕਰਤਾ ਵਧੀਆ ਗੱਲ ਹੈ। ਬਾਕੀ ਇੱਕ ਵਾਰੀ ਮੇਰਾ ਵੀਰੇ ਇੱਕ ਦਿਖਾ ਦੇ ਝੋਟੀ ਫੇਰ ਇੱਕ ਵਾਰੀ। ਤੇ ਝੋਟੀ ਜਿਹੜੀ ਆਪਣੇ ਕੋਲ ਟੌਪ ਕਲਾਸ ਹੀ ਖੜੀਆਂ ਨੇ।
ਹਾਂਜੀ ਜੀ, ਹਾਂਜੀ
ਤੇ ਜਿਹੜੀਆਂ ਅੱਜ ਪੰਜਾਂ ਦੀ ਵੀਡੀਓ ਕਵਰ ਕੀਤੀ, ਪੰਜਾਂ ਦੀ ਆਪਾਂ ਕੱਲ੍ਹ ਨੂੰ ਕਰਾਂਗੇ ਵੀਡੀਓ ਕਵਰ। ਜਿਹੜੀਆਂ ਅੱਜ ਪੰਜ ਮੇਨ ਦੀਆਂ ਕੀਤੀਆਂ ਨੇ, ਪੰਜ ਕੱਲ੍ਹ ਨੂੰ ਪਾਵਾਂਗੇ। ਤੇ ਬਾਕੀ ਝੋਟੀਆਂ ਮੇਰੇ ਵੀਰ ਦਿਖਾ ਦੇ ਵੀਹ ਵੀਹ ਕਿਲੋ ਵਾਲੀਆਂ। ਜੇ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ, ਅਠਾਰਾਂ ਉੱਨੀ ਕਿਲੋ ਬਿਲਕੁਲ ਤਿਆਰ ਹੈ ਇਹਦੇ ਥੱਲੇ।
ਹਾਂ। ਇਹ ਝੋਟੀ ਅੱਜ ਸੂਈ ਬਈ
ਤੇ ਇਹ ਵੀ ਅੱਜ ਜਿਹੜੀ ਆ ਤਾਜ਼ੀ ਬਿਲਕੁਲ ਹੁਣੇ ਬੱਚਾ ਦਿੱਤਾ ਵਾ, ਤੇ ਬਾਕੀ ਜੇਰ ਇਹਨੇ ਪਾਉਣੀ ਆ ਪ੍ਰੋਪਰ। ਤੇ ਜੇਰ ਪਾਉਣ ਤੋਂ ਬਾਅਦ ਇਹ ਵੀ ਇਹ ਵੀ ਸਤਾਰਾਂ ਅਠਾਰਾਂ ਕਿਲੋ ਤੋਂ ਨਹੀਂ ਮਰਦੀ ਝੋਟੀ। ਤੇ ਜੇ ਆਪਾਂ ਇਹਦੀ ਗੱਲ ਕਰ ਲਈਏ, ਦੂਜਾ ਸੂਆ, ਚੌਗੀ ਮੂੰਹ ਆ, ਇਹ ਵੀ ਵੀਹ ਕਿਲੋ ਦੀ ਝੋਟੀ, ਵੀਹ ਸਿਰਾ।
ਵੀਹ ਵੀਹ ਕਿਲੋ ਆਰਾਮ ਨਾਲ ਦੁੱਧ ਪਾਉ ਚਵਾਊ ਜੀ।
ਤੇ ਇਹਦੇ ਥੱਲੇ ਬਾਰਾਂ ਕਿਲੋ ਮੌਕੇ ਤੇ ਹਾਜ਼ਰ ਆ, ਤੇਰਾਂ ਚੌਦਾਂ ਪੰਦਰਾਂ ਕਿਲੋ ਬਿਲਕੁਲ ਐ ਤਿਆਰ ਚਵਾਊਗੀ ਦੁੱਧ।
ਬਾਰਾਂ ਕਿਲੋ, ਇਹ ਵੀ ਤੇਰਾਂ ਕਿਲੋ ਚੌਦਾਂ ਕਿਲੋ ਕੱਢੀ ਜਾਂਦੀ ਵੀ।
ਤੇ ਆ ਵੀ ਜਿਹੜੀ ਸਤਾਰਾਂ ਕਿਲੋ ਜਿਹੜਾ ਬਿਲਕੁਲ ਮੌਕੇ ਤੇ ਦੁੱਧ ਜਿਹੜਾ
ਹਾਂਜੀ ਜੀ। ਇਹਦਾ ਸਤਾਰਾਂ ਕਿਲੋ ਕੰਡੇ ਵਾਲਾ ਦੁੱਧ, ਇਹਦੀ ਚਾਰ ਕਿਲੋ ਦੀ ਗਾੜੀ ਆ ਬਾਈ ਝੋਟੀ ਦੀ।
ਚਾਰ ਕਿਲੋ ਦੀ।
ਚਾਰ ਇੱਕ ਲੱਖ ਅੜਤਾਲੀ ਵਾਲੀ ਦੀ ਚਾਰ ਕਿਲੋ ਗਾੜੀ ਆ ਬਾਈ ਇਹ।
ਲਓ ਜੀ, ਮੁੱਲ ਵੇਖੋ ਜੀ ਇੱਕ ਅੜਤਾਲੀ ਦੀ, ਸਤਾਰਾਂ ਕਿਲੋ ਦੁੱਧ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਅੱਜ ਅੱਜ ਕੀ ਆਂਦੇ ਹੁੰਦੇ ਉਹ ਇੱਥੇ ਸਾਡੇ ਬਾਈ ਲਾਗੇ ਮਨਦੀਪ ਵੀਰ ਆ, ਉਹ ਉਹਦਾ ਨਾਂ ਨਹੀਂ ਛੱਦੂ ਦੀ ਹੱਟੀ ਦੇ ਸੇਲ, ਉਹਦਾ ਮਸ਼ਹੂਰ ਹੈ ਜ਼ਿਆਦਾ ਨਾਂ। ਅੱਜ ਵੇਖੋ ਜੀ ਮੇਲਾ ਹੀ ਲੱਗਾ, ਅੱਜ ਛੋਡਾਂ ਵੀ ਖੁੱਲੀਆਂ ਤੇ ਭਾਅ ਵੀ ਜਾਇਜ਼।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਐਡਰੈਸ ਦੱਸ ਦਿਓ ਆਪਣਾ ਤੇ ਨੰਬਰ ਦੱਸ ਦਿਓ ਜੀ।
ਵਧੀਆ ਵਧੀਆ ਵਧੀਆ। ਬਾਕੀ ਸਭ ਤੋਂ Jagdeep diary farm ਨੂੰ ਪਿਆਰ ਕਰਨ ਵਾਲਿਆਂ ਦਾ ਬੜਾ ਧੰਨਵਾਦ ਕਰਦੇ ਆ। ਇਹਨੂੰ ਕਮੈਂਟ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਇਹਨਾਂ ਵੀ ਸਾਰੀ ਵੀਡੀਓ ਧੁਰ ਤੱਕ ਵੇਖਿਆ ਕਰੋ ਕਿ ਵੀਡੀਓ ਤੁਹਾਡੇ ਕੋਲ ਪਹੁੰਚੇ ਵੀਰੇ। ਕਈ ਵਾਰੀ ਅਗਲੇ ਪਾਸੇ ਵੀ ਕੋਈ ਡੇਢ ਲੱਖ ਵਾਲਾ ਪਸ਼ੂ ਹੁੰਦਾ ਆ, ਕਈ ਵਾਰੀ ਪਹਿਲੇ ਨੰਬਰ ਤੇ ਵੱਡੀ ਮਹਿ ਹੁੰਦੀ ਆ, ਅੱਗੇ ਛੋਟੀ ਹੁੰਦੀ ਲੈਣ ਵਾਲੇ ਨੂੰ ਵੀਰ ਨੂੰ। ਇਹੋ ਸਾਰਿਆਂ ਨੂੰ ਬੇਨਤੀ ਹੈ ਵੀਰੇ ਜਿਹੜੀਆਂ। ਤੇ ਬਾਕੀ ਅਠਾਨਵੇਂ ਸੱਤ ਛੇ ਛੇ ਪੰਦਰਾਂ ਇੱਕ ਸਤਾਈ ਜੇ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪੰਜ ਕਿਲੋਮੀਟਰ ਪੈਂਦਾ, ਅੰਮ੍ਰਿਤਸਰ ਸਾਨੂੰ ਬਾਈ ਤੀਹ ਇਕੱਤੀ ਕਿਲੋਮੀਟਰ ਇੱਥੇ ਸਾਡੇ ਪੈਂਦਾ, ਬਟਾਲਾ ਵੀ ਬਾਈ ਤੀਹ ਕਿਲੋਮੀਟਰ ਪੈਂਦਾ, ਉਹ ਚੌਦਾਂ ਕਿਲੋਮੀਟਰ ਆ ਗਿਆ ਬਾਈ ਜੀ।
ਹਾਂਜੀ, ਨੰਬਰ ਦੱਸ ਦਿਓ ਬਾਈ ਆਪਣਾ। ਤੇ ਡੇਰਾ ਬਾਬਾ ਨਾਨਕ ਚੌਦਾਂ ਕਿਲੋਮੀਟਰ ਆ ਗਿਆ ਆਪਣੇ ਕੋਲ, ਤੇ ਆਪਣਾ ਵਿਚਕਾਰ ਤੇ ਪੈ ਜਾਂਦਾ ਵਾ।
ਵਿਚਕਾਰ ਤੇ ਪੈ ਜਾਂਦਾ ਜਿਹੜੀ ਗੱਲ।
ਬਟਾਲੇ ਏਰੀਏ ਜਿਹੜੇ ਅੰਮ੍ਰਿਤਸਰ ਦੇ ਆਪਾਂ ਵਿਚਕਾਰ ਤੇ ਆ ਜਾਂਦੇ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਵੀਰ ਭਰਾ ਮੇਰੇ
ਬਾਕੀ ਜੇ ਵੀਰ ਭਰਾ ਨੇ ਆਨਲਾਈਨ ਹੀ ਲੈਣੀ ਆ, ਫੁੱਲ ਤਸੱਲੀ ਹੈ ਜਿਹੜੀ ਗੱਲ ਕਰਨ ਵਾਲੀ ਆ।
ਅੱਠ ਦਿਨ ਦੀ ਉਹਨੂੰ ਗਰੰਟੀ ਦਿੱਤੀ ਜਾਏਗੀ ਮੇਨ ਗੱਲ।
ਬਾਕੀ ਸਾਈ ਪਾ ਦੇ, ਸਾਈ ਪਾ ਦੇ ਦੋ ਤਿੰਨ ਹਜ਼ਾਰ ਰੁਪਇਆ ਤੇ ਘਰ ਮੈਂ ਪਹੁੰਚ ਜੇ, ਥਣਾਂ ਨੂੰ ਚੈੱਕ ਕਰਕੇ ਫੇਰ ਪੈਸੇ ਆਪਾਂ ਉਹਦੇ ਕੋਲ ਲੈ ਸਕਦੇ ਹਾਂ।
ਤੇ ਫਿਰ ਵੀ ਉਹਨੂੰ ਅੱਠ ਕਿਲੋ ਦੀ ਅੱਠ ਦਿਨ ਦੀ ਗਰੰਟੀ ਦਿੱਤੀ ਜਾਏਗੀ। ਕੋਈ ਵੀ ਕਮੀ ਪੇਸ਼ੀ ਮੱਝ ਨਿਕਲੇ ਤੇ ਇੱਥੇ ਵੀਰ ਆਪਣਾ ਬੈਠਾ ਜਗਦੀਪ ਤੇ ਚੇਂਜ ਕਰਨ ਨੂੰ ਤਿਆਰ ਆ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਵੀ ਜਿਹੜੇ ਵੀਰ ਭਰਾ ਆਪਣੇ ਚੈਨਲ ਵੇਖਦੇ ਆ, ਉਹਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀਰੇ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।